ਸਤਿ ਸ਼੍ਰੀ ਅਕਾਲ, ਅਨਮਿਊਟ ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਵਿੱਚ ਚੋਣਾਂ ਦਾ ਤਿਉਹਾਰ ਚੱਲ ਰਿਹਾ ਹੈ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ। ਅੱਜ ਤੀਜੇ ਪੜਾਅ ਦੇ ਤਹਿਤ VOTING ਹੋਈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਵੋਟਾਂ ਨੇੜੇ ਨੇ। ਦੱਸ ਦੇਵਾਂ ਕਿ 1 ਜੂਨ ਨੂੰ ਪੰਜਾਬ 'ਚ ਵੋਟਾਂ ਪੈਣਗੀਆਂ, ਪਰ ਉਸ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਅੱਜ ਤਾਰੀਖ ਸੀ। ਅੱਜ ਤੋਂ ਹੀ ਨਾਮਜ਼ਦਗੀ ਪੱਤਰ ਦਾਖਲ ਕਰਨੇ ਉਮੀਦਵਾਰਾਂ ਨੇ ਸ਼ੁਰੂ ਕਰ ਦਿੱਤੇ ਨੇ, ਤਾਂ ਹੌਲੀ-ਹੌਲੀ ਕਰਕੇ ਵੱਖ-ਵੱਖ ਉਮੀਦਵਾਰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਪਰ ਇਸ ਦਰਮਿਆਨ ਹੋਰ ਕਈ ਖਬਰਾਂ ਦੇਸ਼ ਦੀਆਂ ਸਾਹਮਣੇ ਆਈਆਂ ਨੇ। ਪੰਜਾਬ ਦੇ ਵਿੱਚ ਵੀ ਇੱਕ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ congress ਦੇ ਵੱਲੋਂ। ਕਿਹੜੇ ਉਮੀਦਵਾਰ ਦਾ ਕੀਤਾ ਗਿਆ ਤੇ ਉਸ ਸੀਟ ਤੇ ਕੀ ਸਮੀਕਰਨ ਰਹਿਣਗੇ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਕਰਾਂਗੇ। ਤੇ ਚਰਚਾ ਦੇ ਲਈ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਚੋਣਾਂ ਦੀ ਗੱਲ ਕਰ ਰਹੇ ਸੀ। ਪੰਜਾਬ ਦੇ ਵਿੱਚ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪਹਿਲੀ ਮਿਤੀ ਸੀ। ਅੱਜ ਤੋਂ ਹੀ ਨਾਮਜ਼ਦਗੀ ਪੱਤਰ ਦਾਖਲ ਹੋਣੇ ਸ਼ੁਰੂ ਹੋ ਚੁੱਕੇ ਨੇ, ਪਰ ਦੂਜੇ ਪਾਸੇ ਤੀਜੇ ਪੜਾਅ ਦੀਆਂ ਵੋਟਾਂ ਨੇ ਜਿਹੜੀਆਂ ਅੱਜ ਉਹ ਦੇਸ਼ ਵਿੱਚ ਪੈ ਰਹੀਆਂ ਨੇ। ਪਰ ਇਸੇ ਵਿਚਾਲੇ congress ਨੇ ਪੰਜਾਬ ਦੇ ਵਿੱਚ ਇੱਕ ਹੋਰ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਉਹ ਹੈ ਫਿਰੋਜ਼ਪੁਰ ਲੋਕ ਸਭਾ ਹਲਕਾ ਸੀਟ। ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ congress ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਸਵਾਲ ਇਹ ਹੈ ਕਿ ਹੁਣ ਸ਼ੇਰ ਸਿੰਘ ਘੁਬਾਇਆ ਦੇ ਆਉਣ ਨਾਲ ਕੀ ਫਿਰੋਜ਼ਪੁਰ ਸੀਟ ਤੇ ਸਮੀਕਰਨ ਬਦਲਣਗੇ? ਕਿਉਂਕਿ ਇਹ ਕੋਈ ਨਵੇਂ ਆਗੂ ਤਾਂ ਹੈ ਨਹੀਂ ਜਾਂ ਫਿਰ ਕੋਈ ਕਲਾਕਾਰ ਨਹੀਂ, ਇਹ ਤਾਂ ਪੁਰਾਣੇ ਆਗੂ ਨੇ, ਅਕਾਲੀ ਦਲ ਦੇ ਵਿੱਚ ਵੀ ਰਹੇ ਨੇ, congress 'ਚ ਵੀ ਰਹੇ ਨੇ। ਕਿਵੇਂ ਦੇਖਦੇ ਹੋ ਕਿ ਇਹ ਕਿਸੇ ਨੂੰ ਟੱਕਰ ਦੇਣ 'ਚ ਕਾਮਯਾਬ ਹੋਣਗੇ?
ਦੇਖੋ, ਉੱਥੇ ਨਾ ਜਿਹੜੀ ਫਿਰੋਜ਼ਪੁਰ ਦੀ ਮੈਂ ਜਿੰਨਾ ਕੁ ਕਰਦਾ, ਉੱਥੇ ਤਿੰਨ ਬਰਾਦਰੀਆਂ ਆ। ਇੱਕ ਹੈਗੇ ਆ ਰਾਏ ਸਿੱਖ, ਇੱਕ ਹੈਗੇ ਕੰਬੋਜ, ਇੱਕ ਹੈਗੇ ਆ ਜਿਨ੍ਹਾਂ ਨੂੰ ਜੱਟ ਸਿੱਖ ਕਹਿ ਲਓ ਤੁਸੀਂ। ਉਹ ਜੱਟ ਸਿੱਖ ਜਿਹੜੇ ਆ, ਉਹ ਮੇਰਾ ਖਿਆਲ ਬਹੁਤੇ ਉੱਥੋਂ ਪਾਕਿਸਤਾਨ ਤੋਂ ਸ਼ਾਇਦ ਮਾਈਗ੍ਰੇਟ ਆ ਕੇ ਹੋ ਕੇ ਤੇ ਉੱਥੇ ਬੈਠੇ ਹੋਣਗੇ। ਇਹਨਾਂ ਤਿੰਨਾਂ ਬਰਾਦਰੀਆਂ ਦਾ ਆਪੋ ਆਪਣਾ ਇੱਕ ਪਾਸੇ ਥੋੜ੍ਹਾ ਅਲਾਰ ਵੀ ਹੁੰਦਾ ਹੈ। ਜੇ ਹੁਣ ਕੰਬੋਜ ਵਾਲੇ, ਜੇ ਕੋਈ ਬੰਦਾ ਕੈਂਡੀਡੇਟ ਖੜ੍ਹਾ ਹੋ ਜਾਏ ਤਾਂ ਕੰਬੋਜ ਸਾਰੇ ਉਹਨੂੰ ਡਟ ਕੇ ਵੋਟ ਪਾ ਦਿੰਦੇ ਆ। ਜੇ ਇਹ ਹੁਣ ਜਿਸ ਤਰ੍ਹਾਂ ਘੁਬਾਇਆ ਹੈ, ਇਹ ਇਹਨਾਂ ਦਾ ਰਾਏ ਸਿੱਖ ਦਾ ਹੈਗਾ ਆ ਤੇ ਉਹਨਾਂ ਵੱਲੋਂ ਡਟ ਕੇ ਵੋਟ ਪੈ ਜਾਂਦੀ, ਉਹਨਾਂ ਦੀ ਵੀ ਕਾਫੀ ਵੱਡੀ ਵੋਟ ਹੈਗੀ ਆ। ਪਰ ਨਾਲੋਂ ਨਾਲ ਜਿੱਥੇ ਇੱਕ ਬਰਾਦਰੀ ਵੋਟ ਪਾ ਦਿੰਦੀ ਹੈ ਵੱਡੇ ਪੱਧਰ 'ਤੇ, ਪਾਰਟੀਆਂ ਦੀ ਵੋਟ ਵੀ ਹੁੰਦੀ ਹੈ। ਜਿਸ ਤਰੀਕੇ ਨਾਲ ਹੁਣ congress ਦੀ ਵੋਟ ਤੇ ਜੱਟਾਂ ਦੇ ਵਿੱਚ, ਸਿੱਖਾਂ 'ਚ ਵੀ ਹੋਊਗੀ, ਕੰਬੋਜ ਦੇ ਵਿੱਚ ਵੀ ਹੋਊਗੀ, ਤੇ ਇਹ ਇੱਕ ਕੈਂਡੀਡੇਟ ਤੇ ਸਟਰੋਂਗ ਹੈਗਾ ਉਸ ਹਿਸਾਬ ਦੇ ਨਾਲ, ਜਿਸ ਤਰੀਕੇ ਦੀ ਉੱਥੇ ਦੀ ਡੈਮੋਗ੍ਰਾਫਿਕ ਪੋਜੀਸ਼ਨ ਹੈਗੀ ਆ ਉਹ। ਪਰ ਅੱਜ ਕੱਲ੍ਹ ਦੀਆਂ ਚੋਣਾਂ ਦੇ ਵਿੱਚ ਨਾ ਤੁਹਾਨੂੰ ਪਤਾ ਬਹੁਤ ਕੁਝ ਕੰਮ ਕਰਦਾ ਹੈ।
ਪਰ ਪ੍ਰੋਫੈਸਰ ਸਾਹਿਬ, ਇੱਥੇ ਨਾ ਸੁਖਬੀਰ ਸਿੰਘ ਬਾਦਲ ਹੋਰੀ ਚੋਣ ਲੜਦੇ ਰਹੇ ਨੇ, ਇੱਕ ਸਟਰੋਂਗ ਕੈਂਡੀਡੇਟ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸੁਖਬੀਰ ਬਾਦਲ ਹੋਰੀ ਜਾਂ ਹਰਸਿਮਰਤ ਬਾਦਲ ਹੋਰੀ ਇੱਕ ਨਾਮ ਰੱਖਦੇ ਨੇ, ਰਸੂਖ ਹੈ ਪਾਰਟੀ ਦੇ ਵਿੱਚ ਉਹਨਾਂ ਦਾ। ਐਤਕੀ ਉੱਥੇ ਅਕਾਲੀ ਦਲ ਦਾ ਇਹਨਾਂ ਵਿੱਚੋਂ ਕੋਈ ਵੀ ਉਮੀਦਵਾਰ ਨਹੀਂ, ਨਾ ਤਾਂ ਬੀਬਾ ਹਰਸਿਮਰਤ ਕੌਰ ਬਾਦਲ, ਉਹ ਤਾਂ ਹਾਲਾਂਕਿ ਪਹਿਲਾਂ ਵੀ ਬਠਿੰਡੇ ਤੋਂ ਲੜਦੇ ਨੇ। ਐਤਕੀ ਸੁਖਬੀਰ ਬਾਦਲ ਵੀ ਨਹੀਂ ਹੈਗੇ, ਉੱਥੋਂ ਚੋਣ ਲੜ ਰਹੇ ਨਹੀਂ, ਮਤਲਬ ਉਹ ਨਹੀਂ ਖੜੇ ਚੋਣਾਂ ਦੇ ਵਿੱਚ। ਕੀ ਲੱਗਦਾ ਕਿ ਇਸ ਦੇ ਨਾਲ ਸ਼ੇਰ ਸਿੰਘ ਘੁਬਾਇਆ ਹੋਰਾਂ ਨੂੰ ਕੋਈ ਬੈਨੀਫਿਟ ਮਿਲੂਗਾ, ਲਾਭ ਮਿਲੂਗਾ? ਕਿਉਂਕਿ ਜਦੋਂ ਸਾਹਮਣੇ ਸਟਰੋਂਗ ਕੈਂਡੀਡੇਟ ਹੋਵੇ ਤਾਂ ਕੋਈ ਦੂਜਾ ਕੈਂਡੀਡੇਟ ਹੈ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਜਾਂਦਾ।
ਨਹੀਂ, ਉਹ ਠੀਕ ਹੈਗੀ ਆ ਗੱਲ, ਉਹਨਾਂ ਦਾ ਜ਼ੋਰ ਜ਼ਿਆਦਾ ਲੱਗਣਾ ਸੀਗਾ। ਮੈਂ ਕਿਉਂਕਿ ਤੁਸੀਂ ਹੁਣ ਘੁਬਾਇਆ ਦਾ ਹੁਣੇ ਅਨਾਉਂਸ ਕੀਤਾ ਹੈ, ਬਾਕੀ ਕਿਹੜੇ ਕਿਹੜੇ ਕੈਂਡੀਡੇਟ ਹੈ, ਜਦ ਤੱਕ ਉਹਨਾਂ ਦਾ ਨਾਂ ਸਾਰਿਆਂ ਦਾ ਸਾਹਮਣੇ ਨਹੀਂ ਆਉਂਦਾ ਉਦੋਂ ਤੱਕ ਆਪਾਂ ਗੱਲ ਕਰ ਨਹੀਂ ਸਕਦੇ। ਮੇਰਾ ਖਿਆਲ ਕਾਂਗਰਸ ਅਕਾਲੀ ਦਲ ਨੇ ਵੀ ਸਾਰੇ ਕੈਂਡੀਡੇਟ ਖੜੇ ਅਨਾਉਂਸ ਹੋ ਗਏ ਆ। ਲਾਸਟ ਖਡੂਰ ਸਾਹਿਬ ਦੀ ਸੀ, ਉਹ ਵੀ ਉਹਨਾਂ ਨੇ ਵਲਟੋਹਾ ਉਹਨਾਂ ਨੂੰ ਖੜਾ ਕਰ ਦਿੱਤਾ। ਇੱਥੇ ਕਾਂਗਰਸ ਦੇ ਵੀ ਤਕਰੀਬਨ ਕਾਫੀ ਅੱਜ ਸਾਰੇ ਹੋ ਹੀ ਗਏ ਆ, ਘੁਬਾਇਆ ਹੀ ਮੇਰਾ ਖਿਆਲ ਇੱਕ ਰਹਿੰਦਾ ਸੀ ਤੇ ਇਹਦੇ ਨਾਲ ਉਹਨਾਂ ਦੇ 13 ਦੇ 13 ਕੈਂਡੀਡੇਟ ਪੂਰੇ ਹੋ ਗਏ ਆ। ਉਹ ਇੱਕ ਇਹੋ ਜਿਹੀ ਸੀਟ ਹੈ ਫਿਰੋਜ਼ਪੁਰ ਜਿਹਦੇ ਵਿੱਚ ਤੁਹਾਨੂੰ ਧੜੱਲੇਦਾਰ ਤਕੜੇ ਕੋਈ ਜਿਹੜੇ ਕੈਂਡੀਡੇਟ ਲੱਭਣੇ ਵੀ ਔਖੇ ਹੁੰਦੇ ਆ। ਤੇ ਕਿਸੇ ਵੇਲੇ ਫਲੀਆਂ ਵਾਲਾ ਅਸੀਂ ਵੀ ਉਹਨੂੰ ਅਪਰੋਚ ਕੀਤੀ ਸੀ ਜਦੋਂ ਆਪ ਵਿੱਚ ਹੁੰਦੇ ਸੀ। ਹੁਣ ਉਹ ਇਸ ਵਾਰੀ ਪਤਾ ਨਹੀਂ ਫਲੀਆਂ ਵਾਲਾ ਕਿਸੇ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਖੜਾ ਕਿ ਨਹੀਂ ਖੜਾ, ਮੈਨੂੰ ਕੋਈ ਬਹੁਤਾ ਅੰਦਾਜ਼ਾ ਨਹੀਂ ਹੈਗਾ।
ਜਗਦੀਪ ਸਿੰਘ ਕਾਕਾ ਬਰਾੜ ਨੇ ਉੱਥੋਂ ਤੋਂ।
ਹਾਂਜੀ, ਕਾਕਾ ਬਰਾੜ ਨੇ, ਹਾਂ ਬਿਲਕੁਲ।
ਜਗਦੀਪ ਸਿੰਘ ਕਾਕਾ ਬਰਾੜ ਨੇ।
ਤੇ ਇਹ ਆਪਣੇ ਆਪ 'ਚ ਤੇ ਦੇਖੋ ਘੁਬਾਇਆ ਦਾ ਨਾਂ ਹੈਗਾ ਆ, ਉਹ ਉੱਥੇ ਅਕਾਲੀ ਦਲ ਦੇ ਵਿੱਚ ਰਹੇ ਆ, ਕਾਫੀ ਤਕੜੇ ਕੰਟੈਸਟੈਂਟ ਹੈਗੇ ਆ। ਜੇ ਬਾਕੀ ਦੇ ਨੇ ਉਹਨੇ ਵੱਡੇ ਪੱਧਰ ਤੇ ਪੈਸੇ ਦਾ ਖਰਚਾ ਪਾਣੀ ਵੀ ਕਾਫੀ ਲਾਉਣਾ ਹੁੰਦਾ, ਜੇ ਉਹ ਨਾ ਲਾ ਪਾਏ, ਹੁਣੇ ਤੇ ਇਹਦੇ ਕੋਲ ਵੀ ਬਹੁਤੇ ਪੈਸੇ ਨਹੀਂ ਹੈ, ਪਰ ਉਹ ਇੱਕ ਬਰਾਦਰੀ ਦੀ ਵੋਟ ਵੱਡੇ ਪੱਧਰ ਤੇ ਆ ਜਾਂਦੀ ਆ। ਫਿਰ ਹੋਰ ਵੀ ਮੇਰਾ ਖਿਆਲ ਉੱਥੇ ਰਾਧਾ ਸਵਾਮੀਆਂ ਦਾ ਵੀ ਇੱਕ ਪੱਧਰ ਦੇ ਉੱਤੇ ਸ਼ਾਇਦ ਕੋਈ ਅਸਰ ਉਸਰ ਹੈਗਾ। ਸਾਨੂੰ ਆ ਕੇ ਬੰਦੇ ਮਿਲਦੇ ਹੁੰਦੇ ਸੀ ਜਦੋਂ ਅਸੀਂ ਇੱਕ ਉੱਥੇ ਕੈਂਡੀਡੇਟ ਖੜਾ ਕੀਤਾ ਸੀ, ਪਰ ਉਹ ਤੇ ਇੱਕ ਵਕੀਲ ਸੀਗੇ, ਕੰਬੋਜ ਬਰਾਦਰੀ ਦੇ ਸੀਗੇ। ਇਹ ਉਦੋਂ ਸਾਨੂੰ ਇਹ ਅੰਦਾਜ਼ਾ ਹੋਇਆ, ਪਰ ਇਹਨਾਂ ਦੇ ਐਂਟਰੀ ਹੋਣ ਦੇ ਨਾਲ, ਐਂਟਰੀ ਕਰਨ ਦੇ ਨਾਲ ਕਾਂਗਰਸ ਨੂੰ ਇਸ ਗੱਲ ਦਾ ਕਾਫੀ ਮੈਨੂੰ ਲੱਗਦਾ ਹਲੂਣਾ ਮਿਲੂਗਾ। ਇਹ ਕਾਂਗਰਸ ਦਾ ਇੱਕ ਸਟਰੋਂਗ ਕੈਂਡੀਡੇਟ ਦੇ ਤੌਰ ਤੇ ਉਸ ਏਰੀਏ ਦੇ ਮੁਤਾਬਕ ਸ਼ੇਰ ਸਿੰਘ ਘੁਬਾਇਆ ਵਾਕਿਆ ਹੀ ਸ਼ੇਰ ਹੀ ਹੋਣਗੇ।
ਠੀਕ ਹੈ ਪ੍ਰੋਫੈਸਰ ਸਾਹਿਬ, ਇੱਕ ਪੰਜਾਬ ਦੇ ਵਿੱਚ ਮਸਲਾ ਕਾਫੀ ਗਰਮਾਇਆ ਹੋਇਆ ਹੈ, ਜੋ ਅਨੰਤਨਾਗ ਦੇ ਵਿੱਚ ਪਿਛਲੇ ਦਿਨੀ ਇੱਕ ਹਮਲਾ ਹੁੰਦਾ ਹੈ ਏਅਰ ਫੋਰਸ ਦੇ ਅਫਸਰ ਫੌਜ ਦੀ ਟੁਕੜੀ ਦੇ ਉੱਤੇ, ਤਾਂ ਉਸ ਦਰਮਿਆਨ ਇੱਕ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਬਿਆਨ ਸਾਹਮਣੇ ਆਇਆ ਸੀ। ਹਾਲਾਂਕਿ ਉਸ ਬਿਆਨ ਨੂੰ ਲੈ ਕੇ ਉਹ ਘਿਰ ਗਏ, ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੇਰਾ ਕਹਿਣ ਦਾ ਮਤਲਬ ਇਹ ਸੀ ਕਿ ਅਕਸਰ ਭਾਜਪਾ ਅਜਿਹੇ ਮੌਕਿਆਂ ਦੇ ਉੱਤੇ ਆਪਣੀਆਂ ਸਿਆਸੀ ਰੋਟੀਆਂ ਸੇਕਦੀ ਹੈ। ਕੁਝ ਅਜਿਹਾ ਦਾਅਵਾ ਉਹਨਾਂ ਨੇ ਕੀਤਾ ਕਿ ਮੇਰੀ ਮਨਸ਼ਾ ਇਹ ਨਹੀਂ ਸੀ ਕਿ ਮੈਂ ਬੀਜੇਪੀ ਕਰਵਾਉਂਦੀ ਹੈ ਅਜਿਹਾ। ਪਹਿਲਾਂ ਉਹਨਾਂ ਦੀ ਗੱਲ ਉੱਡੀ ਕਿ ਬੀਜੇਪੀ ਕਰਵਾਉਂਦੀ ਹੈ ਇਸ ਕਰਕੇ ਤਾਂ ਜੋ ਵੋਟ ਬੈਂਕ ਹੈ ਜਿਹੜਾ ਉਹ ਹਾਸਲ ਕੀਤਾ ਜਾ ਸਕੇ। ਤਾਂ ਇਸ ਮਾਮਲੇ ਦੇ ਉੱਤੇ ਸੁਨੀਲ ਜਾਖੜ ਹੋਰਾਂ ਨੇ ਵੀ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਘੇਰਿਆ। ਕੀ ਦੇਖਦੇ ਹੋ ਇਸ ਬਿਆਨ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ ਚਰਨਜੀਤ ਚੰਨੀ ਹੋਰਾਂ ਦੀ? ਕਿਉਂਕਿ ਸੋਸ਼ਲ ਮੀਡੀਆ ਤੇ ਵੀ ਇਹ ਚਰਚਾ ਛਿੜੀ ਹੋਈ ਹੈ ਕਿ ਬੀਜੇਪੀ ਵੋਟ ਬੈਂਕ ਹਾਸਲ ਕਰਦੀ ਹੈ, ਕਿ ਵਾਕਈ ਬੀਜੇਪੀ ਉਸ ਨੂੰ ਆਪਣਾ ਸਿਆਸੀ ਲਾਹਾ ਲੈਂਦੀ ਹੈ?
ਪਰਵਿੰਦਰ।
ਜਦੋਂ ਨਾ ਸਾਡੇ ਦੇਸ਼ ਦੇ ਵਿੱਚ ਖਾਸ ਕਰਕੇ ਜਦੋਂ ਚੋਣਾਂ ਹੋ ਰਹੀਆਂ ਹੋਣ, ਖਾਸ ਕਰਕੇ ਜਦੋਂ ਇੱਕ ਏਡੀ ਸਟਰੋਂਗ ਰਾਈਟ ਕਿਸਮ ਦੀ ਸੱਜੀ ਪਾਸੇ ਦੇ ਜਿਹਨੂੰ ਰਾਈਟਿਸਟ ਪਾਰਟੀਆਂ ਕਹਿੰਦੇ ਆ, ਉਸ ਕਿਸਮ ਦੀ ਪਾਰਟੀ ਬੀਜੇਪੀ ਹੋਵੇ, ਜਿਨ੍ਹਾਂ ਨੇ ਦੇਸ਼ ਭਗਤੀ ਦਾ ਆਲਾਪ ਕਰਨਾ ਬੜੇ ਵੱਡੇ ਪੱਧਰ ਤੇ, ਕਿ ਜਿਵੇਂ ਦੇਸ਼ ਭਗਤੀ ਪੂਰੇ ਦਾ ਪੂਰਾ ਠੇਕਾ ਉਹਨਾਂ ਨੇ ਲੈ ਲਿਆ, ਜਦ ਕਿ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕਿਹੜੇ ਆਰਐਸਐਸ ਦੇ ਬੰਦਿਆਂ ਨੇ ਸ਼ਹੀਦੀਆਂ ਪਾਈਆਂ, ਕਿਹਨਾਂ ਨੇ ਰੱਸੇ ਚੁੰਮੇ ਆ ਸ਼ਹੀਦੀਆਂ ਦੇ, ਜਾਂ ਬੀਜੇਪੀ ਵਾਲੇ ਕਿਹੜੇ ਬੰਦੇ ਸੀ, ਜਾਂ ਹਿੰਦੂ ਮਹਾਸਭਾ ਦੇ ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਤੇ ਕੋਈ ਹੋਰ ਹੀ ਸੀਗੇ ਸਾਰੇ। ਪਰ ਇਸ ਵੇਲੇ ਜਿਹੜਾ ਸਾਰੇ ਦਾ ਸਾਰਾ ਜਿਹੜਾ ਠੇਕਾ ਆ, ਯਾਨੀ ਜਿਹੜੀ ਮਾਲ ਕਹਿੰਦੇ ਆ ਨਾ, ਜਿੱਥੇ ਸਾਰਾ ਵੱਡੇ ਪੱਧਰ ਤੇ ਉਸ ਚੀਜ਼ ਦੀ ਹੁੰਦੀ ਹੈ, ਉਹ ਬੀਜੇਪੀ ਸਮਝਦੀ ਹੈ ਕਿ ਸਾਡੇ ਨਾਲੋਂ ਵੱਡਾ ਕੋਈ ਦੇਸ਼ ਭਗਤ ਹੈ ਨਹੀਂ। ਖੈਰ ਚਲੋ ਕੋਈ ਨਹੀਂ, ਮਾੜੀ ਗੱਲ ਨਹੀਂ ਹੈ, ਦੇਸ਼ ਭਗਤ ਹੋਣਾ ਕੋਈ ਬੁਰੀ ਗੱਲ ਨਹੀਂ ਹੈ। ਇਸ ਮਾਹੌਲ ਦੇ ਵਿੱਚ ਚੰਨੀ ਸਾਹਿਬ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ ਬਿਆਨ ਨਾਪ ਤੋਲ ਕੇ ਦੇਣਾ ਚਾਹੀਦਾ। ਗੱਲ ਉਹਨਾਂ ਦੀ ਆਪਣੇ ਆਪ 'ਚ ਕੋਈ ਬਹੁਤੀ ਨਿੰਦਣਯੋਗ ਜਾਂ ਭੰਡਣਯੋਗ ਨਹੀਂ ਹੈਗੀ। ਉਹਨਾਂ ਦਾ ਕਹਿਣਾ ਹੈ ਕਿ ਪਿਛਲੀ ਵਾਰੀ ਚੋਣਾਂ ਹੋਈਆਂ, ਜੇ ਉਸ ਨੂੰ ਬੈਲੈਂਸਡ ਇੰਟਰਪ੍ਰੀਟੇਸ਼ਨ ਦੇਣੀ ਹੋਵੇ, ਉਦੋਂ ਪੁਲਵਾਮਾ ਦਾ ਹੋਇਆ ਤੇ ਉਦੋਂ ਬਾਅਦ ਪੁਲਵਾਮਾ ਦੇ ਵਿੱਚ ਅਟੈਕ ਹੋ ਕੇ 40 ਸਾਡੇ ਫੌਜੀ ਵੀਰ, ਜਿਹਦੇ ਬਾਰੇ ਬੜੀ ਚਰਚਾ ਹੋਈ ਸੀ ਕਿ ਜਦੋਂ ਇੱਥੇ ਸੀਗੇ, ਜਦ ਉਹਨਾਂ ਨੇ ਕਿਹਾ ਸੀਗਾ ਕਿ ਡਿਫੈਂਸ ਫੋਰਸ ਨੇ ਸਾਨੂੰ ਬਾਈ ਏਅਰ ਲੈ ਜਾਓ, ਬਾਈ ਰੋਡ ਕਿਉਂ ਭੇਜੇ ਗਏ, ਫਿਰ ਇਕੱਠੇ ਕਰਕੇ ਇੰਨੇ ਬੰਦੇ ਕਿਉਂ ਭੇਜੇ ਗਏ, ਉਹ ਅਟੈਕ ਦਾ ਕਿਉਂ ਨਹੀਂ ਪਤਾ ਲੱਗ ਸਕਿਆ, ਉਹਦੀ ਰਿਪੋਰਟ ਦਾ ਵੀ ਅੱਜ ਤੱਕ ਪੂਰਾ ਪਤਾ ਨਹੀਂ, ਪਬਲਿਕ ਦੇ ਵਿੱਚ ਤੇ ਘੱਟੋ ਘੱਟ ਕੋਈ ਪਤਾ ਨਹੀਂ। ਉਹ ਚੰਨੀ ਹੁਣਾਂ ਨੇ ਵੀ ਕਿਹਾ। ਇਹ ਕੀ ਕੋਈ ਖਾਸ ਕਿਸਮ ਦੀ ਕਿਸੇ ਦੀ ਸਾਜ਼ਿਸ਼ ਸੀ? ਇਹਦੇ ਤੇ ਉਹ ਸ਼ੰਕੇ ਦੀ ਸੂਈ ਜਿਹੜੀ ਆ ਉਹ ਘੁਮਾਉਂਦੇ ਆ, ਇਹ ਗੱਲ ਤੇ ਸ਼ੰਕਾ ਪ੍ਰਗਟ ਕਰਦੇ ਆ। ਤੇ ਫਿਰ ਬਾਲਾਕੋਟ ਦੇ ਨਾਂ ਤੇ ਪਿਛਲੀ ਵਾਰੀ ਚੋਣਾਂ ਲੜੀਆਂ ਗਈਆਂ ਇਹ ਤੇ ਕਿ ਅੰਦਰ ਘੁਸ ਕੇ ਕਰਾਂਗੇ ਅਸੀਂ ਮੁਕਾਬਲਾ ਕਰਾਂਗੇ, ਅੰਦਰ ਘੁਸ ਕੇ ਟੈਰਰਿਸਟਾਂ ਨੂੰ ਮਾਰਾਂਗੇ, ਇਹ ਗੱਲਾਂ ਹੀ ਕਲੇਮ ਕੀਤੀਆਂ ਗਈਆਂ ਪਿਛਲੀ ਵਾਰੀ। ਚੰਨੀ ਸਾਹਿਬ ਨੇ ਕਿਹਾ ਕਿ ਪਿਛਲੀ ਵਾਰੀ ਵੀ ਇੰਜ ਹੋਇਆ, ਐਤਕੀ ਵੀ ਇੰਜ ਹੋ ਰਿਹਾ, ਇਸ ਗੱਲ ਨੂੰ ਮਤਲਬ ਉਹ ਕੀਤਾ ਜਾ ਰਿਹਾ। ਹਾਲਾਂਕਿ ਪਿਛਲੀ ਵਾਰੀ ਜੋ ਹੋਇਆ ਸੀ ਉਹ ਇੱਕ ਬਹੁਤ ਵੱਡਾ ਅਟੈਕ ਸੀਗਾ ਜਿਸ 'ਚ 40 ਬੰਦਿਆਂ ਦਾ ਹੋ ਜਾਣਾ, ਔਰ ਉਦੋਂ ਬਾਅਦ ਫਿਰ ਫੌਜ ਦਾ ਪੂਰਾ ਵੱਡੇ ਪੱਧਰ ਤੇ ਇਹ ਇਸਤੇਮਾਲ ਕਰਕੇ ਅੰਦਰ ਜਾਣਾ। ਵਾਕਿਆ ਹੀ ਉਹ ਬਾਲਾਕੋਟ 'ਚ ਕੁਝ ਹੋਇਆ ਨਹੀਂ ਹੋਇਆ ਉਹ ਇੰਪੋਰਟੈਂਟ ਨਹੀਂ ਹੈ, ਪਰ ਉੱਥੇ ਤੱਕ ਜਾਣਾ ਉਹ ਇੱਕ ਵੱਡਾ ਨੈਸ਼ਨਲ ਸੈਂਟੀਮੈਂਟਸ ਜਿਹੜੇ ਹੁੰਦੇ ਆ, ਦੇਸ਼ ਭਗਤੀ ਦੇ ਸੈਂਟੀਮੈਂਟਸ ਨੂੰ ਐਕਸਪਲਾਇਟ ਕੀਤਾ ਗਿਆ। ਐਤਕੀ ਇਹ ਗੱਲ ਨਹੀਂ ਸੀਗੀ, ਚੰਨੀ ਸਾਹਿਬ ਨੂੰ ਉਸ ਗੱਲ ਨਾਲ ਜੋੜ ਕੇ ਨਹੀਂ ਸੀ ਦੇਖਣਾ ਚਾਹੀਦਾ। ਕਿਉਂ ਐਤਕੀ ਕੀ ਹੈ ਕਿ ਇੱਕ ਉਹਦੀ ਏਅਰ ਫੋਰਸ ਦੀ ਕੋਈ ਬੱਸ, ਯਾਨੀ ਉਹ ਟਰੱਕ ਜਾ ਰਿਹਾ ਜਿਹਦੇ ਵਿੱਚ ਉਹ ਉਹਨਾਂ ਦੇ ਫੌਜੀ ਜਿਹੜੇ ਆ ਏਅਰ ਫੋਰਸ ਵਾਲੇ ਉਹ ਜਾ ਰਹੇ ਆ, ਔਰ ਉਹਦੇ 'ਚ ਜਦੋਂ ਹਮਲਾ ਐਂਬੁਸ਼ ਕਰਦੇ ਆ, ਚਾਰ ਬੰਦਿਆਂ ਨੇ ਕੀਤਾ ਤੇ ਜਿਨ੍ਹਾਂ 'ਚ ਚਾਰ ਜ਼ਖਮੀ ਹੋ ਗਏ, ਇੱਕ ਸ਼ਹੀਦ ਹੋ ਗਿਆ। ਹੁਣ ਇੰਨੀ ਗੱਲ ਇਹ ਪਹਿਲਾਂ ਵੀ ਹੋ ਚੁੱਕੀ ਆ, ਉਦੋਂ ਬਾਅਦ ਪੁਲਵਾਮਾ ਤੋਂ ਬਾਅਦ ਕਿੰਨੀ ਵਾਰੀ ਇਹ ਕੁਝ ਹੋ ਚੁੱਕਾ, ਇਹਦੇ ਨਾਲੋਂ ਵੀ ਵੱਡੇ ਪੱਧਰ ਤੇ ਹੋ ਚੁੱਕਾ, ਔਰ ਫੌਜ ਨੇ ਵੀ ਉਹਨਾਂ ਨੂੰ ਕਿੰਨੇ ਵੱਡੇ ਪੱਧਰ ਦੇ ਉੱਤੇ ਖਦੇੜਿਆ, ਮਾਰਿਆ, ਸਾਰਾ ਚੱਲ ਰਿਹਾ ਹੈ।
ਉਹਨਾਂ ਨੂੰ ਮੇਰਾ ਖਿਆਲ ਹੈ ਕਿ ਜਿਹੜੇ ਨਾਪੇ ਤੋਲੇ ਸ਼ਬਦ ਹੋਣੇ ਚਾਹੀਦੇ ਸੀ, ਉਹਨਾਂ ਨੂੰ ਕਹਿਣਾ ਇਹ ਚਾਹੀਦਾ ਸੀ ਕਿ ਸਾਨੂੰ ਇਸ ਗੱਲ ਦੀ ਬੜਾ ਦੁੱਖ ਹੈ, ਸਾਡੀ ਫੌਜ, ਜਿਵੇਂ ਬਾਅਦ ਚ ਕਿਹਾ ਕਿ ਸਾਡੇ ਦੇਸ਼ ਦੇ ਜਿਹੜੀ ਫੌਜ ਆ ਬੜੀ ਬਹਾਦਰ ਆ, ਉਹਨਾਂ ਤੇ ਸਾਨੂੰ ਮਾਣ ਆ, ਇਹ ਗੱਲਾਂ ਬਾਅਦ ਚ ਕਹੀਆਂ ਨਾ, ਉਦੋਂ ਕਹਿਣਾ ਚਾਹੀਦਾ ਸੀ ਵੀ ਇਹ ਸਭ ਬੜੀ ਅਫਸੋਸ ਵਾਲੀ ਗੱਲ ਆ। ਔਰ ਪਰ ਇਸ ਦਾ ਬੀਜੇਪੀ ਨੂੰ ਪੂਰੇ ਦਾ ਪੂਰਾ ਜੋ ਅੱਜ ਕੱਲ੍ਹ ਤੱਕ ਕਲੇਮ ਕਰਦੀ ਸੀਗੀ ਕਿ ਅਸੀਂ ਸ਼ਾਂਤੀ ਲੈ ਆਵਾਂਗੇ, ਅਸੀਂ ਕਿਸੇ ਵੀ ਨਾ ਆਪਣੇ ਕਿਸੇ ਦੇਸ਼ ਦੇ ਨੌਜਵਾਨ ਦਾ, ਨਾ ਸਾਡੇ ਡਿਫੈਂਸ ਫੋਰਸ ਦਾ ਇਸ ਤਰ੍ਹਾਂ ਖੂਨ ਅਜਾਇਆ ਨਹੀਂ ਵਹਿਣ ਦਿਆਂਗੇ, ਇਹ ਜੋ ਸਾਨੂੰ ਵਾਅਦਾ ਕੀਤਾ ਸੀ ਉਹ ਕਿੱਥੇ ਗਿਆ? ਧਾਰਾ 370 ਹਟਾਉਣ ਤੋਂ ਬਾਅਦ ਗੱਲ ਤੇ ਕਰਨੀ ਚਾਹੀਦੀ ਸੀ ਇਹ। ਹੁਣ ਗੱਲ ਪਾਤੀ ਦੂਜੇ ਪਾਸੇ, ਜਿਹਦੇ ਚ ਇੰਟਰਪ੍ਰੀਟੇਸ਼ਨ ਤੁਹਾਨੂੰ ਵੀ, ਜੇ ਤੁਸੀਂ ਵੀ ਪੜ੍ਹੋਗੇ as a neutral person journalist, ਵੀ ਲੱਗੂਗਾ ਕਿ ਇਹ ਗੱਲ ਕਹਿਣੀ ਕਿ ਇਸ ਗੱਲ ਨੂੰ ਜਿਵੇਂ ਕਿਸੇ ਕੋਈ ਪਲੈਨਡ ਢੰਗ ਨਾਲ ਕੀਤਾ ਹੋਵੇ ਜਾਂ ਕੋਈ ਇਹਦੇ 'ਚ ਸਾਜ਼ਿਸ਼ੀ ਢੰਗ ਦੇ ਨਾਲ ਕੀਤਾ ਹੋਵੇ, ਮੈਨੂੰ ਨਹੀਂ ਲੱਗਦਾ। ਜੇ ਹੋਵੇ ਵੀ, ਜਦ ਤੱਕ ਤੁਹਾਡੇ ਕੋਲ ਸੋਲਿਡ ਪ੍ਰੂਫ ਨਹੀਂ ਹੈ, ਤੇ ਤੁਸੀਂ ਇਹੋ ਜਿਹੇ ਜਦੋਂ ਸੈਂਸਿਟਿਵ ਮਾਹੌਲ ਰਾਜਨੀਤਿਕ ਤੌਰ ਤੇ ਬਣਿਆ ਤੇ ਉਹ ਬਿਆਨ ਇਹੋ ਜਿਹੇ ਜਿਹੜੇ ਜ਼ਿਆਦਾ ਕਿਸੇ ਦੀਆਂ ਭਾਵਨਾ ਨੂੰ ਭੜਕਾ ਸਕਣ, ਉਹਦੇ ਤੋਂ ਅਵਾਇਡ ਕਰਨਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ।
ਪ੍ਰੋਫੈਸਰ ਸਾਹਿਬ, ਮੈਂ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਗੱਲ ਕਰ ਰਿਹਾ ਸੀ, ਮੈਨੂੰ ਇੱਕ ਖਬਰ ਹੋਰ ਯਾਦ ਆ ਗਈ ਵਿੱਚ। ਸ਼ਮਸ਼ੇਰ ਸਿੰਘ ਦੁੱਲੋ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਟਿਕਟਾਂ ਦੀ ਵੰਡ ਨੂੰ ਲੈ ਕੇ ਸਵਾਲ ਚੁੱਕਿਆ ਹੈ। ਮੈਂ ਉਹ ਜ਼ਿਕਰ ਕਰੂੰਗਾ। ਉਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਬਹੁਤੀ ਖਾਸ ਸੀ, ਕਿਤੋਂ ਹੋਰ ਟਿਕਟ ਦੇ ਦਿੰਦੇ, ਕਾਂਗਰਸ ਹਾਈਕਮਾਨ ਨੂੰ ਚੰਨੀ ਤੋਂ ਬਿਨਾਂ ਕੋਈ ਹੋਰ ਆਗੂ ਵਧੀਆ ਹੀ ਨਹੀਂ ਲੱਗਦਾ। ਉਹਨਾਂ ਨੇ ਇੱਥੋਂ ਤੱਕ ਆਖ ਦਿੱਤਾ, ਕਹਿੰਦੇ ਵੀ ਪੰਜਾਬ ਦੇ ਵਿੱਚ ਨਾ ਤਾਂ ਹਿੰਦੂ ਲੀਡਰਸ਼ਿਪ ਰਹੀ ਹੈ ਕਾਂਗਰਸ 'ਚ, ਨਾ ਕੋਈ ਸ਼ਡਿਊਲ ਕਾਸਟ ਨਾਲ ਸੰਬੰਧਿਤ ਆਗੂ ਰਿਹਾ, ਤਾਂ ਘੱਟ ਗਿਣਤੀਆਂ ਬੀਸੀ ਜਿਹੜੀ ਕੈਟਾਗਰੀ ਉਸ ਨਾਲ ਸੰਬੰਧਿਤ ਲੀਡਰ ਵੀ ਕੋਈ ਨਹੀਂ ਰਿਹਾ। ਤਾਂ ਉਹਨਾਂ ਨੇ ਸ਼ਮਸ਼ੇਰ ਸਿੰਘ ਦੁੱਲੋ ਹੋਰਾਂ ਨੇ ਟਿਕਟਾਂ ਦੀ ਵੰਡ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ ਕਿ ਹਾਈ ਕਮਾਂਡ ਹੈ ਜਿਹੜੀ ਉਹ ਆਪਣੇ ਚਹੇਤਿਆਂ ਨੂੰ ਹੀ ਟਿਕਟਾਂ ਵੰਡੀ ਜਾ ਰਹੀ ਹੈ। ਪਹਿਲਾਂ ਵੀ ਸਵਾਲ ਖੜੇ ਹੁੰਦੇ ਰਹੇ।
ਪਰਵਿੰਦਰ, ਪਾਰਟੀਆਂ ਦੇ ਅੰਦਰ ਪਹਿਲਾਂ ਤੇ ਇਹੋ ਜਿਹੀ ਤੇ ਗੱਲ ਹੈ ਨਹੀਂ ਕਿ ਉੱਥੇ ਸਾਧੂ ਬੈਠੇ ਆ। ਇਹ ਸੱਤਾ ਦੀ ਗੇਮ ਆ ਜਿਹੜੀ ਬੜੀ ਜ਼ਾਲਮਾਨਾ ਹੁੰਦੀ ਹੈ। ਉਹਦੇ 'ਚ ਤਰਕ, ਰਹਿਮ, ਦਇਆ ਤੇ ਉਸ ਕਿਸਮ ਦੀ ਕੋਈ ਚੀਜ਼ ਨਹੀਂ ਹੁੰਦੀ ਹੈ। ਹੁਣ ਦੂਲੋ ਹੁਣੀ ਜਦ ਨਵਜੋਤ ਸਿੰਘ ਸਿੱਧੂ ਦੇ ਨਾਲ ਫੋਟੋਆਂ ਲਵਾਉਣਗੇ, ਲਾਲ ਸਿੰਘ ਹੁਣੀ ਉਹਨਾਂ ਦੇ ਨਾਲ, ਫਿਰ ਉਹ ਜਿਹੜੇ ਬਾਅਦ ਵਿੱਚ ਜਿਨ੍ਹਾਂ ਨੂੰ ਮੇਰਾ ਖਿਆਲ ਹੁਸ਼ਿਆਰਪੁਰ ਦੀ ਕਾਂਗਰਸ ਨੇ ਸੀਟ ਦੇ ਦਿੱਤੀ ਹੈ, ਕੇਪੀ, ਹਾਂ।
ਨਹੀਂ, ਹਾਂ, ਠੀਕ ਹੈ।
ਜਿਹੜੇ ਜਲੰਧਰ ਵਾਲੇ ਹਾਂ, ਕੇਪੀ।
ਜਲੰਧਰ ਤੋਂ ਕੇਪੀ, ਹਾਂ, ਠੀਕ ਹੈ।
ਕੇਪੀ ਵੀ ਇਹਨਾਂ ਦੇ ਨਾਲ, ਇਹ ਚਾਰ ਜਿਹੜੇ ਪੁਰਾਣੇ ਜਿਹੜੇ ਪ੍ਰਧਾਨ ਵੀ ਰਹੇ, ਸ਼ਮਸ਼ੇਰ ਸਿੰਘ ਦੂਲੋ ਰਿਹਾ, ਮੇਰਾ ਖਿਆਲ ਇਹਨਾਂ ਦਾ ਤੇ ਮੈਨੂੰ ਪੱਕਾ ਪਤਾ ਨਹੀਂ ਹੈਗਾ ਜਿਹੜੇ ਪਟਿਆਲੇ ਵਾਲੇ ਹੈਗੇ ਆ, ਔਰ ਕੇਪੀ ਵੀ ਉਹਨਾਂ ਦਾ ਸੀ ਵੀ ਸ਼ਾਇਦ ਕਿਸੇ ਵੇਲੇ ਪ੍ਰਧਾਨ ਰਹੇ ਕਾਂਗਰਸ ਦੇ। ਔਰ ਇਹ ਜਿਹੜੇ ਇਸ ਕਿਸਮ ਦੀਆਂ ਅਲੱਗ ਫੋਟੋਆਂ, ਅਲੱਗ ਮੀਟਿੰਗਾਂ ਉਸ ਕਿਸਮ ਦੀਆਂ ਕਰੋਗੇ, ਫਿਰ ਤੁਸੀਂ ਇਹ ਵੀ ਕਹੋਗੇ ਕਿ ਸਾਨੂੰ ਜਾਣੀ ਇੱਥੇ ਟਿਕਟ ਮਿਲੇ। ਦੋਵੇਂ ਕੰਮ ਨਹੀਂ। ਜਾਂ ਤੇ ਲੀਡਰਸ਼ਿਪ ਦੇ ਨਾਲ ਤੁਸੀਂ ਬਣਾ ਕੇ ਰੱਖੋ। ਜੇ ਤੁਸੀਂ ਹੈਗੇ ਆ ਕਿ ਲੀਡਰਸ਼ਿਪ ਦੀ, ਉਹਨਾਂ ਦੀ ਲੀਡਰੀ ਦੇ ਉੱਤੇ ਤੁਸੀਂ ਸਵਾਲੀਆ ਵੀ ਕਰਨਾ ਤੇ ਤੁਸੀਂ ਕਹੋਗੇ ਕਿ ਦਬਾ ਕੇ ਸਾਨੂੰ ਮਿਲ ਜੂਗਾ ਜਾਂ ਸਾਨੂੰ ਪ੍ਰੋਟੈਸਟ ਕਰਕੇ ਜਾਂ ਅਸੀਂ ਬਲੈਕਮੇਲ ਕਰਕੇ, ਉਹ ਹੁੰਦਾ ਨਹੀਂ ਹੈਗਾ। ਪ੍ਰੈਕਟੀਕਲੀ ਕੋਈ ਵੀ ਲੀਡਰ, ਕੋਈ ਵੀ ਪਾਰਟੀ ਇੰਜ ਤੁਹਾਨੂੰ ਰਿਵਾਰਡ ਦੇਵੇ ਕਿ ਕਿਉਂਕਿ ਤੁਸੀਂ ਬਹੁਤ ਚੰਗੀਆਂ ਗੱਲਾਂ ਕਰਦੇ ਆ, ਤੁਸੀਂ ਬੜੀਆਂ ਪਾਰਟੀ ਅੰਦਰ ਇਨਸਾਫ ਦੀਆਂ ਤੇ ਤਰਕਸ਼ੀਲਤਾ ਦੀਆਂ ਗੱਲਾਂ ਕਰਦੇ ਆ, ਇਸ ਤਰ੍ਹਾਂ ਤੇ ਨਹੀਂ। ਉੱਥੇ ਤੇ ਸਿਰਫ ਤੇ ਸਿਰਫ ਵਫਾਦਾਰੀ, ਕੀ ਤੁਸੀਂ ਉਹਨਾਂ ਦਾ ਧਿਰ ਬਣਦੇ ਆ, ਕੱਲ੍ਹ ਨੂੰ ਲੋੜ ਪੈਣ ਤੇ ਚੰਗਾ ਮਾੜਾ ਸਾਰਾ ਨਾਲ ਸਾਥ ਦਓਗੇ, ਉਹ ਇਹ ਚੀਜ਼ ਦੇਖਦੇ ਆ। ਇਸ ਲਈ ਦੂਲੋ ਉਹਨਾਂ ਦੀ ਗੱਲ ਭਾਵੇਂ ਠੀਕ ਹੋਵੇ, ਹੁਣ ਉਹਨਾਂ ਨੇ ਕਿਹੋ ਜਿਹੇ ਅੰਕੜੇ ਦਿੱਤੇ, ਜੇ ਤੁਸੀਂ ਪਾਰਟੀ ਦੇ ਲਾਇਲ ਆ, ਇੱਕ ਅਲੱਗ ਕਿਸਮ ਦਾ ਯੁੱਧ ਚੱਲ ਰਿਹਾ, ਕੀ ਇਹ ਇਲੈਕਸ਼ਨਾਂ ਤੋਂ ਬਾਅਦ ਦੁਬਾਰਾ ਇਲੈਕਸ਼ਨ ਹੋਊਗੀ ਕਿ ਨਹੀਂ ਹੋਊਗੀ, ਕੀ ਸੰਵਿਧਾਨ ਬਚੂਗਾ ਕਿ ਨਹੀਂ ਬਚੂਗਾ, ਇਹ ਤੇ ਇਹਨਾਂ ਦੀ ਪਾਰਟੀ ਦੂਲੋ ਦੀ ਕਹਿ ਰਹੀ ਹੈ ਨਾ। ਮੈਨੂੰ ਇਸ ਮੁੱਦੇ ਤੇ ਚੋਣਾਂ ਹੋ ਰਹੀਆਂ, ਤੁਸੀਂ ਕੀ ਕਰ ਰਹੇ ਆ? ਲਓ ਜੀ, ਕਾਂਗਰਸ ਦੇ ਵਿੱਚ ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਕੋਈ ਬਹੁਤਾ ਐਕਸੈਪਟੇਬਿਲਟੀ ਨਹੀਂ ਆ, ਬੜੀ ਵਿਰੋਧਤਾ ਹੋ ਰਹੀ ਆ, 7 ਬੰਦੇ ਜਿਹੜੇ ਆ ਉਹ ਬਾਹਰੋਂ ਆਏ ਆ। ਬਾਹਰੋਂ ਦੇ ਹੁਣ ਦੋ ਅਰਥ ਹੁੰਦੇ ਆ, ਇੱਕ ਹੁੰਦਾ ਦੂਜੀ ਪਾਰਟੀ ਚੋਂ ਆ ਕੇ ਸ਼ਾਮਲ ਹੋਏ ਆ, ਇੱਕ ਬਾਹਰੋਂ ਹੁੰਦੇ ਆ ਕਿ ਉਹ ਆਪਣੇ ਹਲਕੇ ਤੋਂ ਨਹੀਂ ਦੂਜੇ ਹਲਕੇ ਤੋਂ ਖੜੇ ਕੀਤੇ, ਜਿਵੇਂ ਚੰਨੀ ਖੜੇ ਕੀਤਾ। ਹੁਣ ਇਹ ਗੱਲ ਕਲੀਅਰ ਨਹੀਂ ਕੀਤੀ, ਅਖਬਾਰ ਨੇ ਗੋਲਮੋਲ ਜਿਹੀ ਗੱਲ ਲਾਤੀ। ਤੁਸੀਂ ਜਦੋਂ ਆਪ ਹੀ ਇਸੇ ਤਰੀਕੇ ਨਾਲ ਪਿਛਲੀ ਵਾਰੀ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਜਿਹੜੀਆਂ ਹੁਣੇ ਅਸੈਂਬਲੀ ਦੀਆਂ ਚੋਣਾਂ ਚੰਨੀ ਦੇ ਵਿਰੁੱਧ ਪ੍ਰਚਾਰ ਕਰ ਰਹੇ ਸੀ, ਤੁਸੀਂ ਘੱਟੋ ਘੱਟ ਜਿਹੜੀ ਚੋਣਾਂ ਦੇ ਦੌਰਾਨ ਤੇ ਗੁਰੇਜ਼ ਕਰੋ ਨਾ। ਹੁਣ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਉਹਨਾਂ ਨੂੰ ਦੁਬਾਰਾ ਉਹ ਕਮੈਂਟਰੀ ਤੇ ਜਿਹੜੀ ਆ IPL ਦੀ ਕਮੈਂਟਰੀ ਤੇ, ਹੈ ਨਾ, ਕ੍ਰਿਕਟ ਦੀ ਕਮੈਂਟੇਟਰ ਦੇ ਤੌਰ ਤੇ ਜਾਣਾ ਪਿਆ। ਫਿਰ ਅਜੇ ਵੀ ਉਹ ਕੰਡੀਸ਼ਨ ਰੱਖ ਰਹੇ ਆ ਕਿ ਜੇ ਸਾਨੂੰ ਕੇਂਦਰੀ ਲੀਡਰਸ਼ਿਪ ਬੁਲਾ ਕੇ ਥਾਪੜਾ ਦੇਵੇ, ਭਰੋਸਾ ਦੇਵੇ ਕਿ ਨਹੀਂ ਤੁਸੀਂ ਸਾਨੂੰ ਆਪਣੇ ਪਹਿਲਾਂ ਵਾਂਗੂ ਲਾਡਲੇ ਆ, ਸਾਡੇ ਪਿਆਰੇ ਆ, ਤੁਹਾਨੂੰ ਕੋਈ ਨਹੀਂ ਅਸੀਂ ਦੂਰ ਨਹੀਂ ਕੀਤਾ, ਤਾਂ ਫਿਰ ਅਸੀਂ ਆਪਣੀ ਦੁਬਾਰਾ ਕੈਂਪੇਨ ਦੇ ਵਿੱਚ ਹਿੱਸਾ ਲਾਂਗੇ। ਇੰਜ ਨਹੀਂ, ਜੇ ਤੁਸੀਂ ਉਹ ਗੱਲ ਬਣਦੀ ਨਹੀਂ ਹੈਗੀ, ਤੁਸੀਂ ਦੋਵੇਂ ਕੰਮ ਨਹੀਂ ਕਰ ਸਕਦੇ ਕਿ ਪਾਰਟੀ ਦੀ ਵਿਰੋਧਤਾ ਵੀ ਕਰੋ ਔਰ ਪਾਰਟੀ ਦੇ ਕੋਲੋਂ ਤੁਸੀਂ ਕੁਝ ਚਾਹੋ ਵੀ, ਜਾਂ ਤੇ ਫਿਰ ਵਿਰੋਧਤਾ ਕਰੋ ਤਾਂ ਫਿਰ ਡਟੇ ਰਹੋ, ਫਿਰ ਵੇਖੀ ਜਾਊਗੀ, ਹੈ ਨਾ ਕਿ ਨਹੀਂ? ਤੁਸੀਂ ਪਾਰਟੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ।
ਨੁਕਸਾਨ ਹੋਊਗਾ, ਸੁਭਾਵਿਕ ਹੈ।
ਨਹੀਂ, ਮੈਨੂੰ ਨਹੀਂ ਲੱਗਦਾ ਇੰਨਾ ਆ, ਪਰ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਨੁਕਸਾਨ ਕਿੰਨਾ ਕੁ ਹੋਣਾ, ਜਿਹੜੇ ਲੋਕੀ ਆਪੋ ਆਪਣੇ ਡਟੇ ਹੋਏ, ਆਪੋ ਆਪਣੇ ਮੋਰਚੇ 'ਚ ਡਟੇ ਹੋਏ ਆ, ਜਿਨ੍ਹਾਂ ਨੇ ਜੋ ਕਰਨਾ ਉਹ ਲੱਗੇ ਹੋਏ ਆ। ਇੱਕ ਬਿਆਨ ਦੇਣ ਤੋਂ ਬਾਅਦ ਕੁਛ ਨਹੀਂ ਹੁੰਦਾ। ਬਿਆਨ ਆਇਆ, ਲੋਕਾਂ ਨੇ ਪੜ੍ਹਿਆ, ਰੱਖਤਾ, ਇੱਕ ਅੱਧਾ ਦਿਨ ਉਹਦੀ ਚਰਚਾ ਹੋ ਗਈ, ਉਹ ਗੱਲ ਖਤਮ ਹੋਏ, ਆਈ ਗਈ ਹੋ ਜਾਂਦੀ ਹੈ। ਜਾਂ ਤੇ ਬੰਦਾ ਦਾ ਬਿਆਨ ਇਕੱਲੇ ਬਿਆਨ ਨਾਲ ਨਹੀਂ ਨਾ ਹੁੰਦਾ, ਐਕਚੁਅਲੀ ਤੁਸੀਂ ਜਿਹੜੀ ਪੋਲਿਟਿਕਸ ਹੈ ਜਾਂ ਚੋਣ ਪ੍ਰਕਿਰਿਆ ਆ ਉਸ ਨੂੰ ਇਸ ਬਿਆਨ ਦੇ ਨਾਲ ਕਿੰਨਾ ਕੁ ਪ੍ਰਭਾਵਿਤ ਕਰਦੇ ਆ ਉਹ ਆ। ਮੈਨੂੰ ਨਹੀਂ ਲੱਗਦਾ ਕਿ ਇਸ ਕਿਸਮ ਨਾਲ ਇੱਕ ਕੈਜੂਅਲ ਬਿਆਨ ਦੇ ਨਾਲ ਕੋਈ ਬਹੁਤਾ ਪ੍ਰਭਾਵਿਤ ਹੁੰਦਾ, ਪਰ ਉਹ ਆਪਣਾ ਨਿੱਜੀ ਰਾਜਨੀਤਿਕ ਨੁਕਸਾਨ ਜ਼ਰੂਰ ਸਾਡੇ ਲੀਡਰ ਕਰਵਾ ਲੈਂਦੇ ਆ, ਕਿਉਂਕਿ ਚੋਣਾਂ ਦੇ ਦੌਰਾਨ ਕੋਈ ਵੀ ਕਿਸੇ ਕਿਸਮ ਦਾ ਸ਼ਬਦ ਆਪਣੀ ਪਾਰਟੀ ਦੇ ਵਿਰੁੱਧ, ਭਾਵੇਂ ਉਹ ਹਾਫ ਹਾਰਟਡ ਹੀ ਹੋਵੇ, ਭਾਵੇਂ ਉਹ ਪੂਰਾ ਫੁੱਲ ਫਲੈਜਡ ਅਟੈਕ ਵਾਂਗੂ ਨਾ ਹੋਵੇ, ਉਹ ਲੋਕ ਛੇਤੀ ਛੇਤੀ ਪਾਰਟੀਆਂ ਉਸ ਗੱਲ ਨੂੰ ਮਾਫ ਕਰਦੀਆਂ ਨੇ।
ਪ੍ਰੋਫੈਸਰ ਸਾਹਿਬ, ਗੱਲ ਅਰਵਿੰਦ ਕੇਜਰੀਵਾਲ ਦੀ ਕਰਾਂਗੇ। ਅੱਜ ਤਾਂ ਇਉਂ ਲੱਗ ਰਿਹਾ ਸੀ ਜਿਵੇਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਜੂਗੀ ਤੇ ਉਹ ਰਿਹਾਅ ਹੋ ਕੇ ਬਾਹਰ ਆ ਜਾਣਗੇ, ਆਪਣਾ ਚੋਣ ਪ੍ਰਚਾਰ ਕਰਨਗੇ, ਕਿਉਂਕਿ ਸੁਪਰੀਮ ਕੋਰਟ ਨੇ ਜੋ ਸਵਾਲ ਪੁੱਛੇ ਜਾਂ ਜੋ ਟਿੱਪਣੀਆਂ ਕੀਤੀਆਂ, ਉਹਨਾਂ ਤੋਂ ਐਂ ਲੱਗ ਰਿਹਾ ਸੀ ਕਿ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਹੀ ਫੈਸਲਾ ਆਊਗਾ। ਪਰ ਫਿਲਹਾਲ ਦੀ ਘੜੀ ਲਈ ਰਾਹਤ ਤਾਂ ਨਹੀਂ ਮਿਲੀ। ਅਗਲੀ ਸੁਣਵਾਈ ਹੈ ਜਿਹੜੀ ਉਹ 7 ਮਈ ਨੂੰ ਪਾਈ ਗਈ ਹੈ, ਇਹ ਸੁਣਿਆ। ਪਰ ਅੰਤਰਿਮ ਜ਼ਮਾਨਤ ਹੈ ਜਿਹੜੀ ਇਸ ਮਾਮਲੇ ਦੇ ਉੱਤੇ ਸੁਪਰੀਮ ਕੋਰਟ ਦੇ ਬੈਂਚ ਬਿਨਾਂ ਹੁਕਮ ਦਿੱਤੇ ਹੀ ਦੱਸਿਆ ਜਾ ਰਿਹਾ ਕਿ ਉੱਠ ਗਿਆ। ਤੇ ਹੁਣ ਇਹ ਹਾਲਾਂਕਿ ਸਪਸ਼ਟ ਨਹੀਂ ਹੈ ਕਿ ਪਰਸੋਂ ਨੂੰ ਇਸ ਮਾਮਲੇ ਤੇ ਸੁਣਵਾਈ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਊਗਾ। ਪਰ ਇੱਥੇ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਇਹ ਵੀ ਪੁੱਛਿਆ ਸੀ ਕਿ ਕੀ ਅਰਵਿੰਦ ਕੇਜਰੀਵਾਲ ਸਰਕਾਰੀ ਕੰਮਕਾਜ 'ਚ ਦਖਲ ਦੇਣਗੇ ਜੇਕਰ ਜ਼ਮਾਨਤ ਮਿਲ ਜਾਂਦੀ ਹੈ? ਤਾਂ ਇਹ ਵੀ ਸਾਹਮਣੇ ਆਈ ਸੀ ਜਾਣਕਾਰੀ ਕਿ ਨਹੀਂ, ਉਹ ਕਿਸੇ ਵੀ ਫਾਈਲ ਤੇ ਸਾਈਨ ਤੱਕ ਨਹੀਂ ਕਰਨਗੇ, ਦਸਤਖਤ ਤੱਕ ਨਹੀਂ ਕਰਨਗੇ। ਨਾਲ ਇਹ ਵੀ ਕਿਹਾ ਗਿਆ ਵਕੀਲ ਦੇ ਵੱਲੋਂ, ਮਨੂ ਸਿੰਘਵੀ ਦੇ ਵੱਲੋਂ, ਕਿ ਸ਼ਰਤ ਇਹ ਵੀ ਹੈ ਕਿ ਕੋਰਟ ਜਿਹੜੇ ਰਾਜਪਾਲ ਨੇ ਵੀਕੇ ਸਕਸੇਨਾ ਉੱਥੋਂ ਦੇ, ਉਹ ਕਿਸੇ ਫਾਈਲ ਤੇ ਅੜਚਨ ਨਾ ਪਾਉਣ ਵੀ ਮੁੱਖ ਮੰਤਰੀ ਦੇ ਇਸ ਤੇ ਦਸਤਖਤ ਨਹੀਂ ਹੋਏ ਹੋਏ।
ਦੋਵੇਂ ਗੱਲਾਂ ਹੀ ਪੋਸੀਬਲ ਨਹੀਂ ਹੈ। ਹੁਣ ਤੁਸੀਂ ਪ੍ਰਵਿੰਦਰ ਇਹ ਦੱਸੋ ਵੀ ਇੱਕ ਚੀਫ ਮਿਨਿਸਟਰ ਹੋਵੇ, ਮੈਂ ਚੀਫ ਮਿਨਿਸਟਰ ਹਾਂ ਜਾਂ ਕੋਈ ਤੁਸੀਂ ਚੀਫ ਮਿਨਿਸਟਰ ਆ, ਫਿਰ ਚੀਫ ਮਿਨਿਸਟਰ ਕਾਹਦੇ ਆ ਜਿਹੜੇ ਦਸਤਖਤ ਹੀ ਨਹੀਂ ਕਰ ਸਕਦੇ? ਮਿੱਟੀ ਦੇ ਮਾਧੋ ਆ।
ਪਰ ਚੋਣ ਪ੍ਰਚਾਰ ਤਾਂ ਕਰ ਸਕਦੇ ਸੀ ਨਾ ਉਹ, ਕੀ ਲੱਗਦਾ?
ਚੋਣ ਪ੍ਰਚਾਰ ਤੇ ਕਰਨ ਲਈ ਹੀ ਬਾਹਰ ਮਿਲਣੀ ਹੈ, ਇੰਟਰਮ ਜਿਹੜੀ ਉਹਨਾਂ ਨੂੰ ਮਿਲਣੀ ਹੈ ਉਹ ਉਹਦੇ ਕਰਕੇ ਹੀ ਮਿਲਣੀ ਆ, ਹੋਰ ਇਸ ਕਰਕੇ ਨਹੀਂ ਕਿ ਉਹਨਾਂ ਨੂੰ ਫੁੱਲ ਜ਼ਮਾਨਤ, ਪੱਕੀ ਜ਼ਮਾਨਤ ਨਹੀਂ ਮਿਲੂਗੀ, ਇੰਟਰਮ ਜ਼ਮਾਨਤ ਇਸ ਪੀਰੀਅਡ ਲਈ ਮਿਲ ਜਾਊਗੀ। ਪਰ ਸਵਾਲ ਇਹ ਹੈ ਕਿ ਜਾਂ ਤੇ ਉਹਨਾਂ ਦਾ ਇਹ ਗੱਲ ਠੀਕ ਹੈ, ਕੋਰਟ ਜਿਹੜੀ ਹੈ ਰੁਕਾਵਟ ਲਾ ਸਕਦੀ ਹੈ, ਪਰ ਹੈ ਤੇ ਬੜੀ ਅਜੀਬ ਜਿਹੀ ਗੱਲ। ਇਸ ਗੱਲ ਨੂੰ ਆਪ ਹੀ ਮਨੂ ਸਿੰਘਵੀ ਹੁਣੀ ਇਸ ਗੱਲ ਦੀ ਪ੍ਰਪੋਜ਼ਲ ਰੱਖ ਕੇ ਉਹਨੂੰ ਬਾਹਰ ਕਰਨ ਲਈ ਕੋਸ਼ਿਸ਼ ਕਰਨ ਵੀ ਮੈਂ ਚੀਫ ਮਿਨਿਸਟਰ ਹਾਂ ਪਰ ਦਸਤਖਤ ਚੀਫ ਮਿਨਿਸਟਰੀ ਵਾਲੇ ਨਹੀਂ ਕਰ ਸਕਦਾ, ਇਹ ਤੇ ਫਿਰ ਕਿਹੋ ਜਿਹਾ ਚੀਫ ਮਿਨਿਸਟਰ ਆ, ਹੈ ਨਾ? ਇੱਕ ਤੇ ਇਹ ਆਪਣੇ ਆਪ 'ਚ। ਦੂਸਰੀ ਕਿਹੜੀ ਤੁਸੀਂ ਗੱਲ ਕਹੀ ਸੀ?
ਕਿ ਉਹ ਸਾਈਨ ਨਹੀਂ ਕਰਨਗੇ, ਪਹਿਲਾਂ ਤਾਂ ਕਿਸੇ ਤਰ੍ਹਾਂ ਦੇ ਦਸਤਖਤ ਨਹੀਂ ਕਰਨਗੇ।
ਹਾਂ,
ਦੂਜੀ ਗੱਲ, ਉਹ ਆਪਣਾ ਚੋਣ ਪ੍ਰਚਾਰ ਜਿਹੜਾ ਹੈ ਕਰ ਸਕਣਗੇ, ਕਿਉਂਕਿ ਚੋਣਾਂ 5 ਸਾਲ ਦੇ ਵਿੱਚ ਇੱਕ ਵਾਰ ਹੀ ਆਉਂਦੀਆਂ ਨੇ। ਕੋਰਟ ਨੇ ਇਹ ਵੀ ਟਿੱਪਣੀ ਕੀਤੀ ਹੈ ਖਾਸ ਤੌਰ।
ਹਾਂ, ਉਹ ਤਾਂ ਇਸ ਕਰਕੇ ਜਿਹੜੀਆਂ ਇਹ ਗੱਲਾਂ ਹੈ ਨਾ ਕਿ ਬੰਦਿਸ਼ਾਂ ਲਾਉਣੀਆਂ ਕਿ ਉਹ ਇੰਜ ਕਰਨਗੇ ਜਾਂ ਇੰਜ ਨਹੀਂ ਕਰਨਗੇ, ਉਹ ਮੈਨੂੰ ਲੱਗਦਾ ਉਹ ਠੀਕ ਹੈ। ਉਂਝ ਉਹਨੂੰ ਜੇ ਬਣਦਾ ਤੇ ਉਹਨਾਂ ਦਾ ਹੈ ਆ ਕਿ ਉਹਨਾਂ ਨੂੰ ਕਰਨਾ ਚਾਹੀਦਾ। ਵੈਸੇ ਤੇ ਇਹਨਾਂ ਟਾਈਮ ਦੇ ਦੌਰਾਨ ਕਿਸੇ ਵੀ ਇਸ ਲੈਵਲ ਦੇ ਲੀਡਰ ਨੂੰ, ਜਿਹੜਾ ਕਿ ਇੱਕ ਪਾਰਟੀ ਦਾ ਜਿਹੜੀ ਕਿ ਨੈਸ਼ਨਲ ਪਾਰਟੀ ਉਹ ਆਪਣੇ ਆਪ ਨੂੰ ਉਹਨਾਂ ਨੇ ਮਨਵਾਇਆ ਹੋਇਆ, ਉਹ ਇਸ ਨੂੰ ਉਹ ਕਰਨ ਕਿ ਤੁਹਾਨੂੰ ਅੰਦਰ ਕਰ ਦਿੱਤਾ, ਉਹ ਇਹ ਟਾਈਮ ਤੇ ਬੜਾ ਇਨਐਪਰੋਪਰੀਏਟ ਸੀ। ਮੇਰਾ ਖਿਆਲ ਹੈ ਕਿ ਕੋਰਟ ਵਿੱਚੋਂ ਜੇ ਪਰਸੋਂ ਨੂੰ ਉਹਨਾਂ ਨੂੰ ਰਾਹਤ ਮਿਲ ਜੇ ਤੇ ਇਸ ਗੱਲ ਦਾ ਕੋਈ ਉਮੀਦ ਕਰਨੀ ਕੋਈ ਬਹੁਤ ਵੱਡੀ ਗੱਲ ਨਹੀਂ, ਔਰ ਰਾਹਤ ਮਿਲਣੀ ਚਾਹੀਦੀ ਵੀ ਆ, ਕਿਉਂਕਿ ਜੇ ਇਸ ਕਿਸਮ ਨਾਲ ਅਸੀਂ ਜ਼ਿਆਦਾਤਰ, ਮੈਨੂੰ ਤਾਂ ਇਹ ਵੀ ਉਮੀਦ ਲੱਗਦੀ ਸੀ ਕਿ ਪ੍ਰਵਿੰਦਰ ਕਿ ਹੇਮੰਤ ਸੋਰੇਨ ਨੂੰ ਵੀ ਅੱਜ ਸ਼ਾਇਦ, ਕਿਉਂਕਿ ਉਹ ਕਹਿ ਰਹੇ ਸੀ ਇਹਦਾ ਸਪੀਡ ਅਪ ਕੀਤਾ ਜਾਵੇ ਔਰ ਉਹਦੀ ਅੱਜ ਅਖਬਾਰਾਂ 'ਚ ਪੜ੍ਹ ਰਹੇ ਸੀ ਕਿ ਸ਼ਾਇਦ ਉਹਨਾਂ ਦੀ ਵੀ ਸੁਣਵਾਈ ਅੱਜ ਹੋਊਗੀ, ਉਹਦੇ ਬਾਰੇ ਤੇ ਕੋਈ ਖਬਰ ਅਜੇ ਸਾਨੂੰ ਦੇਖਣ ਨੂੰ ਨਹੀਂ ਮਿਲੀ। ਉਹਨਾਂ ਦੀ ਵੀ ਇਹੀ ਗੱਲ ਹੈ ਕਿ ਸਾਨੂੰ ਪ੍ਰਚਾਰ ਕਰਨ ਲਈ ਘੱਟੋ ਘੱਟ ਉਸ ਟਾਈਮ ਲਈ ਜਦ ਤੱਕ ਇਹ ਚੱਲ ਰਿਹਾ ਹੈ, ਚੋਣਾਂ ਚੱਲ ਰਹੀਆਂ, ਸਾਨੂੰ ਬਾਹਰ ਕੀਤਾ ਜਾਏ। ਤੇ ਮੇਰਾ ਖਿਆਲ ਹੈ ਕਿ ਕੋਰਟ ਨੂੰ ਇਹਨੂੰ ਫੇਵਰੇਬਲੀ ਸੋਚਣਾ ਚਾਹੀਦਾ।
ਪ੍ਰੋਫੈਸਰ ਸਾਹਿਬ, ਤੁਹਾਨੂੰ ਯਾਦ ਹੋਊਗਾ ਕਾਲਾ ਧਨ, ਪ੍ਰਧਾਨ ਮੰਤਰੀ ਮੋਦੀ ਹੋਰਾਂ ਦਾ ਬਿਆਨ ਸੀ ਕਾਲਾ ਧਨ ਵਾਪਸ ਲੈ ਕੇ ਆਵਾਂਗੇ, ਦੇਸ਼ ਅਮੀਰ ਹੋ ਜਾਊਗਾ, ਦੇਸ਼ ਦੀ ਗਰੀਬੀ ਚੱਕੀ ਜਾਊਗੀ। ਬਹੁਤ ਸਾਰੇ ਦਾਅਵੇ ਹੋਰ ਲੀਡਰਾਂ ਵੱਲੋਂ ਵੀ ਕੀਤੇ ਗਏ, ਪਰ ਇਸ ਵਾਰ ਇੱਕ ਵਾਰ ਫਿਰ ਤੋਂ ਬਿਆਨ ਹੈ ਜਿਹੜਾ ਪ੍ਰਧਾਨ ਮੰਤਰੀ ਮੋਦੀ ਹੋਰਾਂ ਦਾ ਸਾਹਮਣੇ ਆਇਆ। ਉਹਨਾਂ ਨੇ ਇੱਥੇ ਕਿਹਾ ਹੈ ਕਿ ਭ੍ਰਿਸ਼ਟਾਚਾਰ ਦੇ ਤਹਿਤ ਲੁੱਟਿਆ ਗਿਆ ਪੈਸਾ ਲੋਕਾਂ ਨੂੰ ਵਾਪਸ ਕਿਵੇਂ ਕੀਤਾ ਜਾਵੇ, ਇਸ ਦੇ ਲਈ ਅਸੀਂ ਕਾਨੂੰਨੀ ਸਲਾਹ ਲੈ ਰਹੇ ਹਾਂ। ਇਸ ਪਿੱਛੇ ਉਹਨਾਂ ਨੇ ਇਹ ਗੱਲ ਕੀਤੀ ਹੈ ਜਦੋਂ ਕਿ ਝਾਰਖੰਡ ਦੇ ਇੱਕ ਮੰਤਰੀ ਦੇ ਸਕੱਤਰ ਦੇ ਕਥਿਤ ਤੌਰ ਤੇ ਨੌਕਰ ਦੇ ਘਰੋਂ ਕਰੋੜਾਂ ਰੁਪਏ ਬਰਾਮਦ ਹੋਏ। ਉਹਨਾਂ ਨੇ ਕਿਹਾ ਕਿ ਕਿਵੇਂ ਇਹ ਪਾਰਟੀ ਦੇ ਜਿਹੜੇ congress ਦੇ ਨਾਲ ਪਰਿਵਾਰ ਨਾਲ ਜੁੜੇ ਹੋਏ ਲੋਕ ਨੇ, ਇਸ ਤਰ੍ਹਾਂ ਭ੍ਰਿਸ਼ਟਾਚਾਰ ਕਰ ਰਹੇ ਨੇ, ਇਸ ਤਰ੍ਹਾਂ ਕਰੋੜਾਂ ਰੁਪਏ ਆਪਣੇ ਘਰਾਂ ਦੇ ਵਿੱਚ ਜਮ੍ਹਾਂ ਕਰ ਰਹੇ ਨੇ। ਇਸ ਤਰ੍ਹਾਂ ਦੇ ਨਿਸ਼ਾਨੇ ਸਾਧਦੇ ਹੋਏ ਉਹਨਾਂ ਨੇ ਕਿਹਾ ਕਿ ਕਿਵੇਂ ਭ੍ਰਿਸ਼ਟਾਚਾਰ ਦਾ ਲੁੱਟਿਆ ਪੈਸਾ ਲੋਕਾਂ 'ਚ ਵਾਪਸ ਕੀਤਾ ਜਾਵੇ, ਗਰੀਬਾਂ 'ਚ ਵਾਪਸ ਕੀਤਾ ਜਾਵੇ। ਕੀ ਇਹ ਵੀ ਕੋਈ ਚੁਣਾਵੀ ਜੁਮਲਾ ਹੈ ਜਾਂ ਫਿਰ ਵਾਕਈ ਪ੍ਰਧਾਨ ਮੰਤਰੀ ਇਸ ਤੇ ਸੁਹਿਰਦ ਨੇ?
ਨਹੀਂ, ਸੁਹਿਰਦ ਤੇ ਕੀ ਹੋਣਾ, ਪੈਸਾ ਜਿਹੜਾ ਇਹ ਤੇ ਕਿਵੇਂ ਪਤਾ ਲੱਗੂ ਕਿੱਥੋਂ ਲਿਆ, ਕਿਹੜੇ ਗਰੀਬ ਤੋਂ ਲਿਆ, ਕਿਹਨੂੰ ਦੇਣਾ, ਕਿਵੇਂ ਦੇਣਾ। ਇਹ ਤੇ ਗੱਲ ਠੀਕ ਹੈ ਕਿ ਜਿਹੜਾ ਵੀ ਇਹੋ ਜਿਹਾ ਪੈਸਾ ਫੜਿਆ ਜਾਂਦਾ ਉਹ ਸਰਕਾਰੀ ਖਜ਼ਾਨੇ 'ਚ ਜਾਂਦਾ, ਮਗਰੋਂ ਉਹਨੂੰ ਤੁਸੀਂ ਗਰੀਬਾਂ ਨੂੰ ਵੰਡਣਾ ਜਾਂ ਅਮੀਰਾਂ ਨੂੰ ਵੰਡਣਾ ਜਾਂ ਅਡਾਨੀ ਅੰਬਾਨੀ ਨੂੰ ਦੇਣਾ ਜਾਂ ਕਿਸੇ ਦਲਿਤਾਂ ਨੂੰ ਦੇਣਾ, ਔਰਤਾਂ ਨੂੰ ਦੇਣਾ, ਇਹ ਤੇ ਸਰਕਾਰ ਨੇ ਫੈਸਲਾ ਕਰਨਾ। ਪਰ ਇਹ ਹੈ ਕਿ ਤੁਸੀਂ ਉਹਦਾ ਕੋਈ ਲਿੰਕ ਤੇ ਨਹੀਂ ਬਿਠਾ ਸਕਦੇ ਨਾ ਕਿ ਕਿਹਦਾ ਪੈਸਾ। ਪਰ ਉਹ ਕਿਉਂਕਿ ਤੇ ਪ੍ਰਧਾਨ ਮੰਤਰੀ ਦੀ ਕਲਾਕਾਰੀ ਤੇ ਬੋਲਣ ਦੀ ਹੈ ਹੀ ਹੈ ਕਿ ਗਰੀਬਾਂ ਨੂੰ ਇਹ ਦੇਣਾ ਕਿ ਇੰਨਾ ਪੈਸਾ ਲੱਭ ਗਿਆ ਸਾਨੂੰ, ਤੁਸੀਂ ਆਪਣੇ ਅਕਾਊਂਟ ਕੂੰਟ ਦੇ ਵਿੱਚ ਖੁੱਲ੍ਹਾ ਰੱਖੋ, ਉਹਦੇ ਵਿੱਚ ਪੈਣੇ ਆ, ਇਸ ਕਿਸਮ ਦਾ ਇੱਕ ਪ੍ਰਭਾਵ ਤੇ ਦੇ ਹੀ ਦਿੰਦੇ ਨਾ ਗੱਲਾਂ ਨਾਲ। ਤੁਸੀਂ ਇਹ ਦੱਸੋ ਜਿਹੜੇ ਨੋਟਬੰਦੀ ਸੀ ਕਿੰਨੀ ਲੋਕਾਂ ਨੂੰ ਤਕਲੀਫ ਹੋਈ, ਕਿੰਨਾ ਸਾਡਾ ਬਿਜ਼ਨਸ ਡਾਊਨ ਗਿਆ ਸੀ, ਖਾਸ ਕਰਕੇ ਜਿਹੜਾ ਛੋਟੇ ਸਕੇਲ ਦੇ ਬਿਜ਼ਨਸ ਸੀ ਉਹਨਾਂ ਦਾ ਕਾਫੀ ਬੁਰਾ ਹਾਲ ਹੋਇਆ ਸੀ। ਉਹਦੇ 'ਚ ਨਿਕਲਿਆ ਕੀ ਸੀ? ਕੁਛ ਵੀ ਨਹੀਂ। ਉਹ ਹਜ਼ਾਰ ਹਜ਼ਾਰ ਦੇ ਨੋਟ ਅੱਜ ਤੱਕ ਨਹੀਂ ਦੁਬਾਰਾ ਦੇਖੇ। ਉਦੋਂ 500 ਤੇ 1000 ਸੀ, 2000 ਦਾ ਨਹੀਂ ਸੀ। ਉਹ 500 ਇਹਦਾ ਉਹ ਨੋਟ ਬੰਦ ਕਰਕੇ ਹਜ਼ਾਰ ਹਜ਼ਾਰ ਦੇ ਦੇ, ਮੇਰੇ ਖਿਆਲ 500 ਦੇ ਵੀ ਬੰਦ ਕਰਤੇ, ਸਿੱਧਾ 2000 ਦਾ ਨੋਟ ਜਾਂ ਕਰਤਾ ਸੀ, ਸ਼ੁਰੂ ਕਰਤਾ ਸੀਗਾ। ਤੇ ਉਹ ਕਾਫੀ ਦੇਰ ਉਹ 2000 ਦਾ ਨੋਟ ਚੱਲਦਾ ਰਿਹਾ। ਹੁਣ ਉਹ 2000 ਦੇ ਵੀ ਵਾਪਸ ਲੈ ਲਏ, ਉਹਦੀ ਪ੍ਰਿੰਟਿੰਗ ਕਰਨਾ ਕਰਾਉਣਾ ਸਾਰਾ ਕਿੰਨਾ ਖਰਚਾ ਆਇਆ ਹੋਊਗਾ। ਤੁਸੀਂ ਹੈਰਾਨੀ ਦੀ ਗੱਲ ਇਹ ਹੈ ਕਿ ਪੈਸੇ ਦੇ ਨਹੀਂ ਰਹੇ ਤੇ ਜਿਹੜਾ ਨੋਟ ਨਿਕਲਦਾ ਸੀ ਉਹ ਵੀ 2000 ਦਾ ਨਿਕਲਦਾ ਸੀ। ਕਿੱਥੇ ਚਲੋ ਲੋਕਾਂ ਨੇ ਤਕਲੀਫਾਂ ਇਹ ਬਹੁਤ ਝੱਲੀਆਂ, ਮੁੜ ਕੇ ਉਹਨੂੰ ਛੋਟਾ ਕਰਾਉਣਾ ਮੁਸ਼ਕਲ ਹੋ ਜਾਂਦਾ ਸੀ ਕਿਉਂਕਿ ਛੋਟੇ ਪੈਸੇ ਸਰਕੂਲੇਸ਼ਨ ਚੋਂ ਬਾਹਰ ਹੋ ਗਏ ਸੀਗੇ, 100 ਦੇ, 500 ਦੇ ਜਾਂ ਇਹਨਾਂ ਦੇ 1000 ਦਾ ਤੇ ਅਜੇ ਤੱਕ ਨਹੀਂ ਦੁਬਾਰਾ ਚੱਲਿਆ। ਇਸ ਲਈ ਉਹ ਤਕਲੀਫਾਂ ਝੱਲੀਆਂ। ਕਾਲਾ ਧਨ ਕਿੱਥੇ ਆਇਆ? ਉਦੋਂ ਤਾਂ ਕਹਿੰਦੇ ਸੀ ਕਾਲਾ ਧਨ ਕੱਢਣ ਲਈ ਅਸੀਂ ਇਹ ਕੀਤਾ। ਫਿਰ ਉਦੋਂ ਪਹਿਲੀ ਟਰਮ ਦੇ ਵਿੱਚ ਵੀ ਕਿਹਾ ਸੀ ਇਹਨਾਂ ਨੇ ਕਿ ਅਸੀਂ ਕਾਲਾ ਧਨ ਵਾਪਸ ਲੈ ਕੇ ਆਵਾਂਗੇ। ਉਹ ਕਿੱਥੇ ਆਇਆ, ਕਿਉਂ ਨਹੀਂ, ਕਿੱਥੇ ਰਹਿ ਗਿਆ?
ਇਹ ਜਿਹੜਾ ਆ, ਇਹ ਕਾਲਾ ਧਨ ਹੀ, ਇਹ ਤੇ ਤੁਹਾਨੂੰ ਪਤਾ ਇਹ ਐਡਾ ਵੱਡਾ ਪੈਸਾ, ਇਹ ਵੀ ਤੇ ਬੜੇ ਮੂਰਖਤਾ ਵਾਲੀ ਗੱਲ ਹੈ। ਤੇ ਕਹਿੰਦੇ ਮਸ਼ੀਨਾਂ ਗਰਮ ਹੋ ਗਈਆਂ ਗਿਣਦਿਆਂ ਗਿਣਦਿਆਂ ਦੀਆਂ, ਅਜੇ ਗਿਣੀਆਂ ਨਹੀਂ। ਕੋਈ 30 ਕਰੋੜ ਰੁਪਈਆ ਕਹਿੰਦਾ, ਕੋਈ 34.5 ਕਰੋੜ ਰੁਪਈਆ ਕਹਿੰਦਾ। ਉਹ ਕਾਫੀ ਪੈਸਾ, ਵੱਡਾ ਅਮਾਉਂਟ ਹੈਗਾ ਇੱਕੋ। ਉਹ ਵੀ ਦੇਖੋ, ਮਿਨਿਸਟਰ ਦੇ ਪੀਏ ਦੇ ਗਾਂਹ ਜਿਹੜੇ ਸਰਵੈਂਟ ਆ, ਉਹਦੇ ਕੋਲ ਘਰ 'ਚ ਜਮ੍ਹਾਂ ਕੀਤਾ ਵੀ ਉੱਥੇ ਤੱਕ ਕਿਹੜੀ ਕਿਸੇ ਨੂੰ ਪਤਾ ਲੱਗਣਾ। ਇੰਨੇ ਪੈਸੇ ਦਾ ਪਤਾ ਨਹੀਂ ਲੱਗਦਾ, ਉਹ ਤੇ ਕਮਰਾ ਭਰਿਆ ਹੋਊਗਾ ਕਿਸੇ ਨਾਲ ਥਈਆਂ ਦੇ ਨਾਲ।
12 ਕਰੋੜ ਤਾਂ ਕੱਲ੍ਹ ਹੀ ਨਿਕਲ ਆਈ ਸੀ।
ਹਾਂ, ਉਹ ਤੇ ਜਿਹੜਾ ਅਖਬਾਰਾਂ 'ਚ ਅਜੇ ਹੋਰ ਵੀ ਸ਼ਾਇਦ ਹੋ ਸਕਦਾ, ਪਰ ਇਹ ਵੱਡਾ ਅਮਾਉਂਟ ਹੈਗਾ। ਪਰ ਸਰ, ਜਦੋਂ ਆਪਾਂ ਥੋੜੇ ਦਿਨ ਹੀ ਕੀਤਾ ਸੀ, ਟੋਟਲ ਜਿਹੜਾ ਸੀ 4500 ਕਰੋੜ ਰੁਪਏ ਦਾ ਤੇ ਉਦੋਂ ਹੀ ਹੋ ਗਿਆ ਸੀਗਾ, ਜਦੋਂ ਵਿੱਚ ਸਾਰੇ ਪੈਸੇ ਪੈਸੇ ਪਾ ਕੇ, ਹੋਰ ਪਾ ਕੇ। ਇਹ ਕਿਉਂਕਿ ਹੁਣ ਪਾਰਟਿਕੂਲਰ ਇੱਕ ਹਾਲਾਤਾਂ 'ਚ ਪੈਸਾ ਫੜਿਆ ਗਿਆ, ਇਸ ਕਰਕੇ ਇਹਦਾ ਬੀਜੇਪੀ ਤੇ ਪ੍ਰਚਾਰ ਕਰੂਗੀ ਕਰੂਗੀ, ਪਰ ਇਹਦੇ 'ਚ ਘੱਟ ਕੋਈ ਪਾਰਟੀ ਨਹੀਂ ਹੈ। ਕਿਹਨੂੰ ਨਹੀਂ ਪਤਾ ਹੈਗਾ ਕਿ ਸਾਰੀਆਂ ਪਾਰਟੀਆਂ ਮੋਟਾ ਪੈਸਾ, ਪੈਸਾ ਕੀ, ਦਾਰੂ ਕੀ, ਹਰ ਚੀਜ਼, ਇਕੱਲੇ ਵਾਅਦੇ ਹੀ ਨਹੀਂ, ਪ੍ਰੋਗਰਾਮਾਂ ਦੇ ਰਾਹੀਂ ਨਹੀਂ ਕਿ ਜੇ ਸਾਡੀ ਸਰਕਾਰ ਸੱਤਾ 'ਚ ਆਈ ਤੇ ਅਸੀਂ ਆਹ ਦਿਆਂਗੇ, ਆਹ ਦਿਆਂਗੇ। ਹੁਣ ਵੀ ਚੋਣਾਂ ਦੇ ਦੌਰਾਨ ਵੀ ਕੈਸ਼ ਬਥੇਰਾ ਸਰਕੂਲੇਟ ਹੁੰਦਾ, ਜਿਹਦੇ ਵਿੱਚੋਂ ਜਿੰਨਾ ਕੁ ਫੜਿਆ ਜਾਂਦਾ, ਇਲੈਕਸ਼ਨ ਕਮਿਸ਼ਨ ਕੋਲ ਫੜਿਆ ਜਾਂਦਾ, ਬਾਕੀ ਲੋਕਾਂ ਤੱਕ ਪਹੁੰਚ ਜਾਂਦਾ।
ਪ੍ਰੋਫੈਸਰ ਸਾਹਿਬ, ਮੁਸਲਮਾਨ ਭਾਈਚਾਰੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਟਿੱਪਣੀਆਂ ਅੱਜਕੱਲ੍ਹ ਸੁਰਖੀਆਂ ਦਾ ਹਿੱਸਾ ਬਣੀਆਂ ਹੋਈਆਂ ਨੇ। ਉਹਨਾਂ ਨੇ ਇੱਕ ਹੋਰ ਟਿੱਪਣੀ ਕੀਤੀ ਹੈ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਮੋਦੀ ਨਹਿਰੂ ਹੋਰਾਂ ਦਾ ਜ਼ਿਕਰ ਜ਼ਰੂਰ ਕਰਦੇ ਨੇ ਕਿਸੇ ਨਾ ਕਿਤੇ, ਹਾਲਾਂਕਿ ਉਹ ਘੇਰਦੇ ਹੀ ਨੇ ਨਹਿਰੂ ਦੇ ਥਰੂ, ਪਰ ਅੱਜ ਫੇਰ ਉਹਨਾਂ ਦੀ ਇੱਕ ਟਿੱਪਣੀ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਕਿ ਨਾ ਤਾਂ ਅਸੀਂ ਮੁਸਲਮਾਨਾਂ ਦੇ ਵਿਰੋਧੀ ਹਾਂ ਤੇ ਨਾ ਹੀ ਅਸੀਂ ਇਸਲਾਮ ਦੇ ਵਿਰੋਧੀ ਹਾਂ। ਬੀਜੇਪੀ ਨੂੰ ਮਾੜਾ ਬੋਲਣ ਦਾ ਨੈਰੇਟਿਵ ਨਹਿਰੂ ਦੇ ਜ਼ਮਾਨੇ ਤੋਂ ਹੀ ਸਿਰਜਿਆ ਜਾ ਰਿਹਾ ਹੈ। ਇਹ ਪ੍ਰਧਾਨ ਮੰਤਰੀ ਮੋਦੀ ਦੀ ਟਿੱਪਣੀ ਬਾਰੇ ਕੀ ਕਹੋਗੇ?
ਨਹੀਂ, ਦੇਖੋ, ਇਹਦਾ ਮਤਲਬ ਉਹਨਾਂ ਨੂੰ ਸਮਝ ਪੈ ਗਈ ਹੈ ਕਿ ਜੋ ਇਹਨਾਂ ਨੂੰ ਟਾਰਗੇਟ ਕਰਕੇ ਵੋਟਾਂ ਇੱਥੇ ਮਤਲਬ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹ ਕਾਫੀ ਮਹਿੰਗਾ ਪੈ ਰਿਹਾ। ਇਹ ਪ੍ਰਧਾਨ ਮੰਤਰੀ ਦਾ ਇਹ ਬਿਆਨ ਉਹਨਾਂ ਨੂੰ ਦੱਸ ਰਿਹਾ, ਸਾਫ਼-ਸਾਫ਼ ਦੱਸ ਰਿਹਾ ਕਿ ਉਹ ਬੈਕਫੁੱਟ ਤੇ ਹੈ। ਹਾਲਾਤ ਜ਼ਿਆਦਾ ਗੰਭੀਰ ਹੈਗੇ ਆ, ਜਿੰਨੇ ਉਹ ਪੋਲਰਾਈਜ਼ ਹੋ ਕੇ ਉਹਨਾਂ ਨੂੰ ਹਿੰਦੂ ਵੋਟ ਤੇ ਸਾਰੀ ਇਕੱਠੀ ਹੋਈ ਨਹੀਂ, ਪਰ ਮੁਸਲਿਮ ਵੋਟ ਤੇ ਚਲੇ ਗਈ। ਜੇ ਇਹਨਾਂ ਦਾ ਡਿਸਕ੍ਰਿਮੀਨੇਟਰੀ ਐਟੀਟਿਊਡ ਨਹੀਂ ਹੈ, ਸਾਡੇ 13-14% ਹੋਣਗੇ ਮੁਸਲਮਾਨ ਦੇਸ਼ ਦੇ ਵਿੱਚ, ਕਿਉਂਕਿ ਘੱਟ ਗਿਣਤੀਆਂ ਤਕਰੀਬਨ 20% ਆ ਟੋਟਲ, ਠੀਕ, ਜਿਹਦੇ ਵਿੱਚ 13-14% ਤੇ ਮੁਸਲਮਾਨ ਹੈ। ਕੀ ਇਹ 10% ਵੀ ਆਪਣੀਆਂ ਟਿਕਟਾਂ ਦਾ 10% ਜਿੰਨੀਆਂ ਇਹਨਾਂ ਨੇ ਵੰਡੀਆਂ, ਉਹ ਮੁਸਲਮਾਨ ਖੜੇ ਕੀਤੇ ਆ? ਕਿੰਨੇ ਗਿਣ ਕੇ ਦੱਸਣ ਕਿੰਨੇ ਬੰਦੇ ਕੀਤੇ। ਮੈਨੂੰ ਤਾਂ ਲੱਗਦਾ ਇੱਕ ਵੀ ਨਹੀਂ ਕੀਤਾ ਹੋਣਾ ਕਿਤੇ। ਬਹੁਤ ਹੀ ਪਹਿਲਾਂ ਇੱਕ ਅੱਧਾ ਬੰਦਾ ਭਾਵੇਂ ਕੋਈ ਕਰਤਾ ਹੋਵੇ ਐਵੇਂ ਦੁਨੀਆ ਨੂੰ ਦਿਖਾਲਣ ਲਈ ਵੀ ਅਸੀਂ ਬਿਲਕੁਲ ਵੀ ਇੰਨੇ ਕਮਿਊਨਲ ਨਹੀਂ ਹੈਗੇ। ਅਦਰਵਾਈਜ਼ ਜੇ ਤੁਸੀਂ ਬਿਲਕੁਲ ਹੀ ਤੁਹਾਨੂੰ ਉਹ ਚੰਗੇ ਲੱਗਦੇ ਆ ਤੇ ਮੁਸਲਿਮ ਮੈਜੋਰਿਟੀ ਏਰੀਆ ਦੇ ਵਿੱਚ ਤਾਂ ਤੁਸੀਂ ਘੱਟੋ ਘੱਟ, ਜਿੱਥੇ ਮੁਸਲਿਮ ਦੀ ਯੂਪੀ ਦੇ ਵਿੱਚ ਬੜੀ ਡੋਮੀਨੇਸ਼ਨ ਆ, ਮੱਧ ਪ੍ਰਦੇਸ਼ 'ਚ ਹੈਗੇ ਆ, ਬਿਹਾਰ 'ਚ ਹੈਗੇ ਆ, ਪੱਛਮੀ ਬੰਗਾਲ 'ਚ ਹੈਗੇ, ਉੱਥੋਂ ਦੇ ਮੁਸਲਿਮ ਕੈਂਡੀਡੇਟ ਤੁਸੀਂ, ਈਵਨ ਮਹਾਰਾਸ਼ਟਰ 'ਚ ਵੀ ਹੈਗੇ ਕੁਛ ਏਰੀਆ 'ਚ, ਹੈਦਰਾਬਾਦ 'ਚ ਬਹੁਤ ਹੈਗੇ, ਤੇਲੰਗਾਨਾ 'ਚ ਬਹੁਤ ਹੈਗੇ, ਤੁਸੀਂ ਉੱਥੋਂ ਦੇ ਮੁਸਲਮਾਨ ਕੈਂਡੀਡੇਟ ਖੜੇ ਕਰ ਹੀ ਸਕਦੇ ਆ ਨਾ।
ਪਰ ਸਾਨੂੰ ਤਾਂ ਕੋਈ ਦਿਖਦਾ ਨਹੀਂ ਹੈ। ਤੁਸੀਂ ਪਾਰਲੀਮੈਂਟ ਦੇ ਪਿਛਲੇ ਦੇ ਅੰਕੜੇ ਦੇਖ ਲਓ ਕਿ ਕਿੰਨੇ ਮੁਸਲਿਮ ਐਮਪੀ ਇਹਨਾਂ ਵੱਲੋਂ ਜਿੱਤ ਕੇ ਉੱਥੇ ਪਹੁੰਚੇ ਸੀਗੇ। ਖੜ੍ਹੇ ਕਰਨਾ ਇੱਕ ਗੱਲ ਹੋਰ ਹੁੰਦੀ ਹੈ, ਉਹਨਾਂ ਨੂੰ ਜਿਤਾਉਣਾ, ਜਿਤਾ ਕੇ ਆਪਣੀ ਰਾਜਨੀਤੀ ਦਾ ਹਿੱਸਾ ਬਣਾਉਣਾ, ਸੱਤਾ ਦਾ ਭਾਗੀਦਾਰ ਬਣਾਉਣਾ, ਉਹ ਇੱਕ ਦੂਜੀ ਗੱਲ ਹੈ। ਇਹ ਕਿਤੇ ਇਹ ਤੇ ਬਿਲਕੁਲ ਹੀ ਜਾਣੀ ਕੋਰਾ ਝੂਠ ਹੈਗਾ ਕਿ ਅਸੀਂ ਮੁਸਲਮਾਨਾਂ ਨੂੰ ਗਲੇ ਲਾ ਕੇ ਚੱਲਦੇ ਹਾਂ। ਫਿਰ ਪੀਲੇ ਪੰਜੇ ਦਾ ਇੰਨਾ ਪ੍ਰਚਾਰ, CAA ਦਾ ਹੋਰ ਸਾਰਾ ਇੰਨਾ ਰੌਲਾ ਪਿਆ, NRC, National Register for Citizens, ਉਹ ਸਾਰੇ ਬਾਰੇ ਇੰਨਾ ਕੁਝ ਪ੍ਰਚਾਰ, ਉਹ ਐਵੇਂ ਹੀ ਸੀ, ਝੂਠ ਹੀ ਸੀ। ਧਾਰਾ 370 ਨੂੰ ਹਟਾਉਣ ਬਾਰੇ ਇੰਨੇ ਦਮਗਜੇ ਮਾਰਨੇ, ਇਹ ਕਰਨਾ, ਇਹ ਸਾਰਾ ਐਵੇਂ ਹੀ ਸੀਗਾ। ਇਹ ਕਿਹਨੂੰ ਖੁਸ਼ ਕਰਨ ਲਈ ਸੀ? ਹਿੰਦੂ ਮੈਜੋਰਿਟੀ ਨੂੰ ਖੁਸ਼ ਕਰਨ ਲਈ ਸੀ ਸਾਰਾ। ਹਾਲਾਂਕਿ ਸਾਰੇ ਹਿੰਦੂ ਉਹਨਾਂ ਗੱਲਾਂ 'ਚੋਂ ਨਹੀਂ, ਉਹਨਾਂ 'ਚ ਵੀ ਵੱਡੀ ਗਿਣਤੀ ਤੇ ਸਿਆਣਿਆਂ ਦੀ ਆ, ਪਰ ਜਿਹੜੇ ਥੋੜ੍ਹੇ ਬੰਦੇ ਉਹ ਜ਼ਿਆਦਾ ਮੋਦੀ ਭਗਤ ਹੁੰਦੇ ਆ, ਉਹ ਇਹਨਾਂ ਗੱਲਾਂ ਤੋਂ ਖੁਸ਼ ਹੋ ਕੇ ਇੱਕ ਕਿਸਮ ਦਾ ਰਾਜਨੀਤਿਕ ਲਾਹਾ ਤੇ ਇਹਨਾਂ ਨੂੰ ਬੀਜੇਪੀ ਨੂੰ ਦੇਣ ਦੀ ਕੋਸ਼ਿਸ਼ ਕਰਦੇ ਆ।
ਪ੍ਰੋਫੈਸਰ ਸਾਹਿਬ, ਇੱਕ ਸਿੱਖਿਆ ਖੇਤਰ ਨਾਲ ਜੁੜੀ ਖਬਰ ਹੈ, ਉਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ, ਕਿਉਂਕਿ ਮੋਬਾਈਲ ਫੋਨ ਹੈ ਜਿਹੜਾ ਅੱਜ ਕੱਲ੍ਹ ਹਰੇਕ ਲਈ ਜ਼ਰੂਰੀ ਤਾਂ ਹੋ ਗਿਆ, ਪਰ ਇਸ ਦੀ ਦੁਰਵਰਤੋਂ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਹਰ ਪਾਸੇ, ਹਰੇਕ ਖੇਤਰ ਦੇ ਵਿੱਚ, ਸਕੂਲ ਹੋਣ, ਕਾਲਜ ਹੋਣ ਜਾਂ ਫਿਰ ਦਫ਼ਤਰ ਹੋਣ, ਗੈਰ ਸਰਕਾਰੀ ਦਫ਼ਤਰ ਹੋਣ, ਸਰਕਾਰੀ ਦਫ਼ਤਰ ਹੋਣ, ਹਰ ਪਾਸੇ ਸਿੱਖਿਆ ਵਿਭਾਗ ਨੇ ਜਾਂ ਸਿੱਖਿਆ ਮੰਤਰੀ ਨੇ ਅਧਿਆਪਕਾਂ ਦੇ ਮੋਬਾਈਲ ਫੋਨ ਚਲਾਉਣ 'ਤੇ ਪਾਬੰਦੀ ਲਗਾ ਦਿੱਤੀ ਹੈ ਡਿਊਟੀ ਦੇ ਦੌਰਾਨ, ਜਦੋਂ ਤੱਕ ਉਹ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾ ਰਹੇ ਨੇ। ਇਹ ਮਾਮਲਾ ਹੈ ਰਾਜਸਥਾਨ ਦਾ। ਰਾਜਸਥਾਨ ਦੇ ਸਿੱਖਿਆ ਮੰਤਰੀ ਮਦਨ ਦਿਲਾਵਰ ਨੇ ਇਹ ਹੁਕਮ ਜਾਰੀ ਕੀਤੇ ਨੇ ਕਿ ਅਧਿਆਪਕਾਂ ਨੂੰ ਨਵਾਂ ਹੁਕਮ ਜਾਰੀ ਕਰਦੇ ਕਿਹਾ ਹੈ ਕਿ ਹੁਣ ਸਰਕਾਰੀ ਸਕੂਲਾਂ ਵਿੱਚ ਮੋਬਾਈਲ ਫੋਨ ਪੂਰੀ ਤਰ੍ਹਾਂ ਪਾਬੰਦੀ ਰਹੇਗੀ ਉਹਨਾਂ ਦੇ ਉੱਤੇ, ਅਧਿਆਪਕ ਇਸ ਦੀ ਵਰਤੋਂ ਨਹੀਂ ਕਰ ਸਕਣਗੇ। ਕੀ ਇਸੇ ਤਰ੍ਹਾਂ ਦਾ ਫੈਸਲਾ ਪੂਰੇ ਦੇਸ਼ ਵਿੱਚ ਲਾਗੂ ਹੋਣਾ ਚਾਹੀਦਾ ਹੈ? ਕਿਉਂਕਿ ਇੱਕ ਪਾਸੇ ਤਾਂ ਟੈਕਨੋਲੋਜੀ ਦੇ ਰਾਹੀਂ ਵਿਦਿਆਰਥੀਆਂ ਨੂੰ ਪੜ੍ਹਾਉਣਾ ਵੀ ਜ਼ਰੂਰੀ ਹੈ, ਕੀ ਇਸ ਨਾਲ ਮੁਸ਼ਕਿਲ ਨਹੀਂ ਆਵੇਗੀ ਜਾਂ ਫਿਰ ਇਸ ਤਰ੍ਹਾਂ ਹੋਣਾ ਚਾਹੀਦਾ ਹੈ?
ਦੇਖੋ, ਇਹ ਗੱਲ ਤੇ ਹੈਗੀ ਹੈ ਕਿ ਇਹ ਜਿਹੜੀ ਟੈਕਨੋਲੋਜੀ ਹੈ, ਜੇ ਤੁਸੀਂ ਉਹਨੂੰ ਸਮਝਦਾਰੀ ਨਾਲ ਨਹੀਂ ਵਰਤਦੇ, ਉਹ ਇੱਕ ਐਡਿਕਟਿਵ ਹੈਗੀ, ਤੁਹਾਡਾ ਬਹੁਤ ਟਾਈਮ ਬਰਬਾਦ ਕਰਦੀ ਆ। ਉਹਨਾਂ ਨੇ ਇਹਨੂੰ ਬਣਾਇਆ ਇਸ ਤਰੀਕੇ ਨਾਲ ਆ ਕਿ ਤੁਸੀਂ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ, ਜਿਹੜੀ ਚੀਜ਼ ਤੁਸੀਂ ਵੇਖਣ ਲੱਗ ਜਾਓ, ਉਹ ਗੂਗਲ ਦੇ ਰਾਹੀਂ ਉਹ ਆਪ ਹੀ ਤੁਹਾਨੂੰ ਪਰੋਸਣ ਲੱਗ ਜਾਂਦਾ, ਤਾਂ ਕਿ ਤੁਹਾਡਾ ਉਹ ਇੰਟਰਸਟ ਜਾਣ ਜਾਂਦੇ। ਪਿੱਛੇ ਆਰਟੀਫਿਸ਼ੀਅਲ ਇੰਟੈਲੀਜੈਂਸ ਉਹਦੇ ਵਿੱਚ ਕੰਮ ਕਰਦੀ ਹੈ, ਜਿਹੜੀ ਕਿ ਉਸੇ ਕਿਸਮ ਨਾਲ ਤੁਹਾਨੂੰ ਪਰੋਸਣ ਲੱਗ ਜਾਂਦੀ। ਇਹ ਹੈ ਤੇ ਬੜੀ ਖਤਰਨਾਕ ਚੀਜ਼। ਅਮਰੀਕਾ ਦੇ ਵਿੱਚ ਇੱਕ ਸਟੇਟ ਨੇ ਸਕੂਲਾਂ ਦੇ ਵਿੱਚ ਫੋਨ ਦੇਣਾ ਬੰਦ ਕਰਤਾ, ਉਹ 14 ਸਾਲ ਤੱਕ। ਉਹਨਾਂ ਨੇ ਕਿਹਾ 14 ਸਾਲ ਤੱਕ ਅਸੀਂ ਬੱਚੇ ਨੂੰ ਕੋਈ ਸਕੂਲ ਦੇ ਵਿੱਚ ਫੋਨ ਲੈ ਕੇ ਨਹੀਂ ਜਾਊਗਾ। ਉੱਥੇ ਬੜੀ ਵੱਡੀ, ਉੱਥੇ ਵੀ ਬਿਮਾਰੀ ਫੈਲ ਗਈ ਹੈ, ਵਬਾ ਫੈਲ ਗਈ ਹੈ ਵੀ ਪੜ੍ਹਨ ਦੀ ਜਗ੍ਹਾ ਬੱਚੇ ਫੋਨ ਨੂੰ ਹੀ 24 ਘੰਟੇ ਦੇਖਣਾ ਪਸੰਦ ਕਰਦੇ। ਮੈਨੂੰ ਤੇ ਲੱਗਦਾ ਕਿ ਜਿੱਥੇ ਟੀਚਰਾਂ ਨੂੰ ਇਹ ਉੱਥੇ ਲਾਕਰ ਦੇ ਵਿੱਚ ਫੋਨ ਰੱਖ ਦੇਣੇ ਚਾਹੀਦੇ ਆ, ਜਾ ਕੇ ਜਮ੍ਹਾਂ ਕਰਾ ਦੇਣ, ਤੇ ਫਿਰ ਜਦੋਂ ਛੁੱਟੀ ਹੋ ਜੇ ਉਦੋਂ ਨੂੰ ਕਹਿਣ ਵੀ ਆਪਣਾ ਆਪਣਾ ਫੋਨ ਚੁੱਕ ਕੇ ਲੈ ਜਾਓ। ਸਭ ਤੋਂ ਪਹਿਲਾਂ ਫਟਾਫਟ ਖੋਲ੍ਹ ਕੇ ਵੇਖ ਲੈਣ ਕਿ ਕੋਈ ਬਹੁਤ ਵੱਡਾ ਬਿਜ਼ਨਸ ਹੋਰ ਤੇ ਨਹੀਂ ਖਰਾਬ ਹੋ ਗਿਆ। ਉਹ ਕਹਿੰਦੇ ਉੱਥੇ ਕੋਈ ਜਾਂ ਤੇ ਇੱਧਰ ਉੱਧਰ ਦੀਆਂ ਚੀਜ਼ਾਂ ਦੇਖਦੇ ਰਹਿੰਦੇ ਆ ਟੀਚਰ, ਜਾਂ ਕੋਈ ਹੋਰ ਜੋ ਵੀ ਹੈ, ਮਤਲਬ ਬਥੇਰਾ ਉਹਦੇ 'ਚ ਅਟਰੈਕਟਿਵ ਚੀਜ਼ਾਂ ਹੈਗੀਆਂ, ਜਾਂ ਫਿਰ ਕੋਈ ਪ੍ਰਾਪਰਟੀ ਦੀਆਂ ਡੀਲਾਂ ਦੇ ਸ਼ੇਅਰ ਮਾਰਕੀਟ ਕਿੰਨੀ ਕੁ ਉੱਪਰ ਗਈ, ਕਿੰਨੇ ਥੱਲੇ ਗਈ, ਜਾਣੀ ਪੜ੍ਹਾਈ ਦਾ ਕੰਮ ਛੱਡ ਕੇ ਕੁਝ ਹੋਰ ਜ਼ਿਆਦਾ ਹੋ ਰਿਹਾ। ਇਹ ਠੀਕ ਗੱਲ ਹੈ। ਮੈਨੂੰ ਤਾਂ ਲੱਗਦਾ ਬੱਚਿਆਂ ਨੂੰ ਵੀ ਸਾਡੇ ਦੇਸ਼ ਦੇ ਅੰਦਰ ਕਾਨੂੰਨ ਬਣਾਉਣਾ ਚਾਹੀਦਾ ਕਿ 14 ਸਾਲ ਦਾ ਬੱਚਾ ਆਪਣੇ ਕੋਈ ਵੀ ਫੋਨ ਲੈ ਕੇ ਸਕੂਲ 'ਚ ਨਹੀਂ ਜਾਊਗਾ। ਮੈਨੂੰ ਤਾਂ ਲੱਗਦਾ ਘਰ 'ਚ ਵੀ ਮਾਂ-ਬਾਪ ਨੂੰ ਵੀ ਇਸ ਗੱਲ ਦਾ ਬੱਚਿਆਂ ਨੂੰ ਫੋਨਾਂ ਤੋਂ ਕਿਵੇਂ ਦੂਰ ਰੱਖਣਾ, ਕੋਈ ਲੋੜ ਨਹੀਂ ਹੁੰਦੀ, ਜੇ ਫੋਨ ਕਰਨਾ ਕਰ ਲੈਣ। ਜਿੱਥੇ ਮੈਨੂੰ ਤਾਂ ਲੱਗਦਾ ਇੱਕ ਤੁਸੀਂ ਦੇਖਿਆ ਕੋਵਿਡ ਦੇ ਦਿਨਾਂ ਦੇ ਵਿੱਚ ਤੁਸੀਂ ਆਨਲਾਈਨ ਐਜੂਕੇਸ਼ਨ, ਉਦੋਂ ਜਿਹੜਾ ਗਰੀਬ ਨਹੀਂ ਵੀ ਸੀ ਲੈ ਸਕਦਾ ਉਹਨੇ ਵੀ ਔਖੇ ਹੋ ਕੇ ਆਪਣੇ ਬੱਚੇ ਦੀ ਖਾਤਰ ਕੋਈ ਬੰਦਾ ਕਰਦਾ ਗਿਆ ਸੱਤ ਵਲ ਭੰਨ ਕੇ। ਇਹੋ ਜਿਹੀ ਬਿਮਾਰੀ ਬੱਚਿਆਂ ਦੇ ਵਿੱਚ ਵਧਾਉਣ ਲਈ ਇਹ ਤੇ ਖੁਦ ਵੀ ਸਿਸਟਮ ਵੀ ਜ਼ਿੰਮੇਵਾਰ ਹੈਗਾ। ਉਹ ਕੰਪਨੀਆਂ ਨੇ ਬੜਾ ਇਨਕਰੇਜ ਕੀਤਾ ਹੋਊਗਾ ਵੀ ਹਾਂ ਹੁਣ ਮਾਲ ਵਿਕੂਗਾ, ਹੁਣ ਸਾਡਾ ਚੰਗਾ ਹੋਇਆ, ਇਹ ਤੇ ਕੋਵਿਡ ਹਟੇ ਹੀ ਨਾ ਸਾਲ ਹੋਰ ਤੇ ਹੋਰ ਬੜੇ ਲੋਕਾਂ ਨੂੰ ਜਿਹੜੇ ਇੱਕ ਵਾਰੀ ਵਰਤਣ ਲੱਗ ਗਏ ਉਹਨਾਂ ਨੇ ਫਿਰ ਪੜ੍ਹਾਈ ਤੇ ਛੱਡਤੀ, ਫੋਨ ਨਹੀਂ ਛੱਡਿਆ। ਮੁੜ ਕੇ ਸਕੂਲ ਖੁੱਲ੍ਹ ਗਏ, ਸਕੂਲ ਜਾਣਾ ਬੰਦ ਕਰਤਾ। ਮੈਂ ਕਿੰਨਿਆਂ ਬੱਚਿਆਂ ਨੂੰ ਜਾਣਦਾ, ਮੁੜ ਕੇ ਬੱਚਿਆਂ ਨੂੰ ਸਕੂਲ ਦੁਬਾਰਾ ਭੇਜਣਾ ਔਖਾ ਹੋ ਗਿਆ। ਇਸ ਲਈ ਇਹ ਤੇ ਹੈ ਤੇ ਖਤਰਨਾਕ ਜੋ ਵੀ ਮੰਤਰੀ ਸਾਹਿਬਾਨ ਨੇ ਰਾਜਸਥਾਨ 'ਚ ਐਜੂਕੇਸ਼ਨ ਮਿਨਿਸਟਰ ਨੇ ਕੀਤਾ ਆ, ਇਸ ਬਾਰੇ ਇਹ ਹੈ ਤੇ ਚੰਗਾ ਕਦਮ। ਇਹਦੇ ਬਾਰੇ ਇੱਕ ਚੰਗੀ ਪਾਲਿਸੀ ਸੈਂਟਰ ਲੈਵਲ ਤੇ ਹੀ ਬਣ ਜਾਣੀ ਚਾਹੀਦੀ ਹੈ ਤਾਂ ਕਿ ਹਰ ਸਟੇਟ ਦੇ ਵਿੱਚ ਔਰ ਸਟੇਟਾਂ ਨੂੰ ਉਸ ਤੇ ਚਰਚਾ ਕਰਨ ਤੋਂ ਬਾਅਦ ਉਹਨੂੰ ਅਡਾਪਟ ਕਰਨਾ ਚਾਹੀਦਾ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਸੇ ਤਰ੍ਹਾਂ ਦੀ ਵਿਚਾਰ ਚਰਚਾ ਦੇਖਣ ਦੇ ਲਈ ਜੁੜੇ ਰਹੋ ਅਨਮਿਊਟ ਦੇ ਨਾਲ। ਤਦ ਤੱਕ ਲਈ ਧੰਨਵਾਦ।